ਇੱਕ ਮਿੰਟ ਯਾਰ, ਇੱਕ ਮਿੰਟ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ, ਤੂੰ ਦੁਪੱਟਾ ਠੀਕ ਕਰਦੀ ਰਹਿ, ਤੈਨੂੰ ਅਸੀਂ ਕੁਝ ਵੀ ਨਹੀਂ ਕਹਿਣ ਲੱਗੇ। ਤੈਨੂੰ ਇੰਜ ਲੱਗ ਗਿਆ ਕਿ ਜਦ ਵੀਰੇ ਨੇ ਪਤਾ ਨਹੀਂ ਤੈਨੂੰ ਕੀ ਕਹਿ ਦੇਣਾ। ਵੀਰੇ ਜੀ ਦੁਪੱਟਾ ਠੀਕ ਕਰਦੇ ਪਏ ਸੀ, ਕੋਈ ਗੱਲ ਨਹੀਂ ਸੀ।
ਨਹੀਂ ਯਾਰ, ਫਿਰ ਯਾਰ ਦੁਬਾਰਾ ਸ਼ੁਰੂ ਕਰੋ ਵੀਰੇ, ਗੁੱਸਾ ਕਰਦੇ ਆ।
ਨਹੀਂ ਨਹੀਂ, ਬਿਲਕੁਲ ਸਹੀ ਸੀ। ਹਾਂਜੀ, ਅਸਲਾਮੁਅਲੈਕੁਮ।
ਨਹੀਂ, ਅੱਜ ਤੂੰ ਐਵੇਂ ਐਵੇਂ ਕਰਨੀ, ਅੱਜ ਤੂੰ ਉਹ ਕਿਉਂ ਨਹੀਂ ਕਰਨ ਡਈ? ਅੱਜ ਤੈਨੂੰ
ਹਾਂ।
ਯਾਰ ਠੰਡਾ ਮੌਸਮ ਆ ਗਿਆ, ਹੁਣ ਹੱਥ ਬੁੱਕਲ ਚ ਕੱਢਣ ਨੂੰ ਦਿਲ ਨਹੀਂ ਕਰਦਾ ਜੀ।
ਬਹੁਤ ਠੰਡ ਲੱਗਣ ਡਈ ਆ। ਬੁੱਕਲ 'ਚ।
ਅਸਲਾਮੁਅਲੈਕੁਮ ਤੇ ਜੀ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸਾਡੇ ਵੀਰਿਆਂ ਦਾ? ਤੇ ਰੱਖੋ ਆਪਣਾ ਖਿਆਲ। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਚੈਨਲ ਦਾ ਨਾਮ ਹੈ Chardikla Panjab.
Chardikla Punjab.
ਤੇ ਜੀ Chardikla Panjab ਤੇ ਅਸੀਂ ਤੁਹਾਨੂੰ welcome ਕਰਦੇ ਹਾਂ, ਤੁਹਾਡੀਆਂ ਭੈਣਾਂ ਜਿਨ੍ਹਾਂ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਕਿ ਪਿਆਰ ਵੇਖ ਕੇ ਦਿਲ ਖੁਸ਼ ਹੋ ਜਾਂਦਾ ਔਰ ਵਾਕਈ ਵੀ ਨਹੀਂ ਸਾਂਭਿਆ
ਸਾਂਭਿਆ ਨਹੀਂ ਜਾ ਰਿਹਾ।
ਸਹੀ ਗੱਲ।
ਜਾਂਦਾ। ਤੇ
ਔਰ ਇੰਨੇ ਅੱਛੇ ਅੱਛੇ ਕਮੈਂਟਸ ਕਰਦੇ ਹੋ ਸਾਨੂੰ।
ਯਾਰ ਮੇਰੇ ਕੋਲ ਤੇ ਸਾਂਭਿਆ ਜਾ ਰਿਹਾ ਵਾ, ਮੈਨੂੰ ਤੇ ਹਜੇ ਹੋਰ ਜ਼ਰੂਰਤ ਆ।
ਹਾਂ, ਇੰਨੇ ਅੱਛੇ ਅੱਛੇ।
ਤੇ ਅਸੀਂ ਕਿਹੜਾ ਕਿਹਾ ਸਾਨੂੰ ਨਹੀਂ ਹੋਰ ਜ਼ਰੂਰਤ ਹੈ।
ਤੇ ਜੀ ਅੱਜ ਕੀ ਵਿਖਾ ਰਹੇ ਹੋ ਸਾਨੂੰ? ਤੂੰ ਜਦੋਂ ਵੀਡੀਓ ਲੈ ਕੇ ਆਵੇਂ ਨਾ ਖਾਣੇ ਵਾਲੀ, ਉਸ ਟਾਈਮ ਮੇਰੇ ਭੁੱਖ ਦਾ ਟਾਈਮ ਹੁੰਦਾ, ਮੈਨੂੰ ਭੁੱਖ
ਅੱਜ ਯਾਰ ਮੈਂ ਉਸ ਟਾਈਮ ਤੈਨੂੰ ਭੁੱਖ ਟਾਈਮ ਲੈ ਕੇ ਆਂਦੀ, ਅੱਜ ਮੈਂ ਪਹਿਲੇ ਲੈ ਆਈ ਹਾਂ ਤੇ ਅੱਜ ਫਿਰ ਤੈਨੂੰ ਉਸ ਟਾਈਮ ਭੁੱਖ ਲੱਗ ਗਈ ਆ।
ਇੰਨੀ ਮੈਨੂੰ ਭੁੱਖ ਲੱਗ ਜਾਂਦੀ ਖਾਣੇ ਵੇਖ ਕੇ, ਔਰ ਕੋਈ ਵੀਰ ਸਾਦਾ ਵੀ ਨਹੀਂ ਸਾਨੂੰ ਸ਼ਾਦੀ ਤੇ।
ਲਵ ਲਵਪ੍ਰੀਤ ਨੇ ਕਹਿਣਾ ਪਤਾ ਨਹੀਂ ਆ ਸ਼ੋਰੀਆ ਕਿੱਥੋਂ ਟੱਕਰ ਗਈਆਂ ਵਾ।
ਚਲੋ ਯਾਰ, ਅੱਜ ਆਪਾਂ ਵੇਖਾਂਗੇ ਲਗਜ਼ਰੀ ਵੈਡਿੰਗ। ਓਏ, ਇਹ ਵੀ ਲਗਜ਼ਰੀ ਵੈਡਿੰਗ ਹੈ।
ਉਹ ਅੰਮ੍ਰਿਤਸਰ
ਹਾਂ, ਅੰਮ੍ਰਿਤਸਰ ਦੀ ਆ।
ਆ ਪੰਜਾਬੀ ਚ ਕਿਉਂ ਲਿਖਿਆ ਹੋਇਆ ਜੀ ਟਾਈਟਲ 'ਚ?
ਪੰਜਾਬੀ 'ਚ ਜੋ ਲਿਖਿਆ ਹੋਇਆ, ਇਹਨੂੰ ਆਪਾਂ ਹੁਣੇ ਚੈੱਕ ਕਰ ਲੈਂਦੇ ਆ, ਇਹਦੇ 'ਚ ਕਿਹੜੀ ਗੱਲ ਆ।
ਉਹ ਵੀ ਸੁਣਾ ਦਿੰਦੇ ਤੈਨੂੰ। ਅੱਛਾ, ਅੰਮ੍ਰਿਤਸਰ ਵਿੱਚ ਵੀ ਇੰਨੀਆਂ ਲਗਜ਼ਰੀ ਵੈਡਿੰਗਸ ਹੁੰਦੀਆਂ ਨੇ?
ਤੇ
ਤੇ ਹੋਰ ਕੀ, ਸਾਡੇ
ਵਾਓ।
ਅੰਮ੍ਰਿਤਸਰ ਕਿਉਂ ਨਹੀਂ ਹੁੰਦੀਆਂ ਬਈ?
ਪੰਜਾਬੀਆਂ ਦੇ ਵਿਆਹ ਜਿਹੜੇ ਆ ਨਾ।
ਪੰਜਾਬੀਆਂ ਦੇ ਵਿਆਹ ਇੰਨੇ ਇੰਨੇ ਅੱਛੇ ਹੁੰਦੇ ਨੇ, ਆਪਾਂ
ਹਾਂਜੀ।
ਨਹੀਂ, ਮੈਂ ਤਾਂ ਪਤਾ ਅੰਮ੍ਰਿਤਸਰ ਦਾ ਆਪਣੇ ਜ਼ਿਹਨ 'ਚ ਕੀ ਇੱਕ ਮਾਡਲ ਬਣਾਇਆ ਹੋਇਆ ਮੈਂ
ਉਹ ਨਹੀਂ ਸਹੀ ਵੇਖੇ। ਓ
ਵੱਡਾ
ਵੱਡਾ ਵਿਆਹ ਕਰਨ ਲਈ ਕਿੰਨੇ ਲੱਖ ਲੱਗੂਗੇ?
ਲੱਗੂ।
ਓ
ਵੇਖੀਏ।
ਚਲੋ ਲਓ।
ਵੇਖੋ।
ਤੁਸੀਂ ਲਗਜ਼ਰੀ ਵੈਡਿੰਗ ਵੇਖਦੀਆਂ ਰਹਿੰਦੀਆਂ ਕਦੀ?
ਨਹੀਂ, ਮੈਂ ਵੈਸੇ ਨਾ
ਤੁਸੀਂ ਲਗਜ਼ਰੀ ਵੈਡਿੰਗ ਦੇ ਪਿੱਛੇ ਖਰਚਾ ਕਿੰਨਾ ਹੋਇਆ, ਉਹ ਵੇਖਿਆ ਤੁਸੀਂ?
ਖਰਚਾ ਉਹ ਨਹੀਂ ਵੇਖਦੇ, ਅੱਜ ਅਸੀਂ ਤੁਹਾਨੂੰ ਖਰਚਾ ਵੀ ਦੱਸਾਂਗੇ ਕਿ ਲਗਜ਼ਰੀ ਵੈਡਿੰਗ ਦੇ ਪਿੱਛੇ ਕਿੰਨਾ ਖਰਚਾ ਹੁੰਦਾ।
ਚਲੋ ਆਓ, ਆ ਜਾਓ।
ਉਹ ਤੇ ਤੁਸੀਂ
ਨਹੀਂ, ਮੈਂ ਨਾ ਵੈਸੇ ਅੰਮ੍ਰਿਤਸਰ ਦਾ ਨਾ ਆਪਣੇ ਜ਼ਿਹਨ 'ਚ ਬਣਾਇਆ ਹੈ ਕਿ ਬੜਾ ਨਾ ਜਿਵੇਂ ਉਹ ਧਾਰਮਿਕ ਜਿਹਾ ਸ਼ਹਿਰ ਨਹੀਂ, ਹਿਸਟੋਰੀਕਲ ਜਿਹਾ ਪਲੇਸ, ਮੈਨੂੰ ਇੰਝ ਲੱਗਦਾ ਅੰਮ੍ਰਿਤਸਰ ਇਹੋ ਜਿਹਾ।
ਲੇਕਿਨ ਇਹੋ ਜਿਹਾ ਤੇ ਲੇਕਿਨ ਸਾਡੇ ਪੰਜਾਬੀ ਵੀਰੇ ਜਿੱਥੇ ਹੋਣ ਤੇ ਫਿਰ ਉਹ ਆਪਣਾ ਹਰ ਕੰਮ ਜਿਹੜਾ ਪੁਰਜੋਸ਼ ਹੋ ਕੇ ਕਰਦੇ ਆ। ਤੇ ਪਿਛਲੀ ਦਫਾ ਤੁਸੀਂ ਜਿਹੜੀ ਵੀਡੀਓ 'ਚ ਕਿਹਾ ਹੋਇਆ ਸੀਗਾ ਨਾ ਕਿ ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਨਾ ਹੈ, ਬੁਫੇ ਸਿਸਟਮ ਕਰਨਾ ਹੈ, ਤੇ ਪੰਜਾਬੀ ਵੀਰੇ ਤਿਆਰ ਵੀ ਹੋ ਗਿਆ ਵਿਆਹ ਤੇ ਆਉਣ ਨੂੰ।
ਹਾਂ, ਮੋਸਟ welcome ਵੀਰਿਓ।
most welcome ਬਈ।
ਅੱਲਾ ਕਰੇ ਉਦੋਂ ਤੱਕ, ਹਜੇ ਮੇਰਾ ਬੇਟਾ 10 ਸਾਲ ਦਾ, ਅੱਲਾ ਕਰੇ ਉਦੋਂ ਤੱਕ ਟਾਈਮ ਆ ਜਾਵੇ ਤੇ ਰਾਵਾਂ ਲਾਂਘੇ ਖੁੱਲ ਜਾਣ, ਇੱਕ ਦੂਸਰੇ ਦੇ ਘਰ ਆਉਣ ਜਾਣ ਦੀ ਪੂਰੀ ਇਜਾਜ਼ਤ ਹੋਵੇ, ਗਵਰਨਮੈਂਟਾਂ ਬਹੁਤ ਚੰਗੀਆਂ ਹੋਣ, ਤੇ ਇਨਸ਼ਾਅੱਲਾ ਜੀ ਜ਼ਰੂਰ ਬੁਲਾਵਾਂਗੇ।
ਲਾਂਘੇ ਖੁੱਲ ਜਾਣ।
ਇੱਕ ਵੀਰਾ ਕਹਿ ਰਿਹਾ ਸੀ, ਭੈਣ ਜੀ ਮੈਨੂੰ ਇਨਵਾਈਟ ਕਰਨਾ, ਮੈਂ ਜ਼ਰੂਰ ਆਵਾਂਗਾ।
ਇਨਸ਼ਾਅੱਲਾ, ਇਨਸ਼ਾਅੱਲਾ ਵੀਰੇ, ਇਨਸ਼ਾਅੱਲਾ ਜ਼ਰੂਰ।
ਹਾਂ, ਸਭ ਨੂੰ ਇਨਵਾਈਟ ਕਰਾਂਗੇ, ਓਪਨ ਓਪਨ ਸੈਰੇਮਨੀ ਹੋਏਗੀ।
ਚਲੋ ਫਿਰ ਲਾਓ।
ਚਲੋ ਜੀ, ਵੀਡੀਓ ਵੇਖਦੇ ਹਾਂ।
ਤਾਂ ਐ ਹੁੰਦਾ ਹੁਣ ਵਿਆਹਾਂ ਦੇ ਉੱਤੇ ਕਿ ਉਹ ਆ ਕੇ ਬਰਾਤੀ ਉਡੀਕਣ ਲੱਗੇ ਹੋ ਆ, ਘਰ ਦੇ ਹਜੇ ਆਏ ਨਹੀਂ, ਉਹ ਸਟਾਲ ਸ਼ੁਰੂ ਨਹੀਂ ਹੋਏ ਉਹ
ਆ ਕੀ ਚੱਲੇ?
ਔਰ ਨਹੀਂ ਨਹੀਂ ਭਾਜੀ, ਅਸੀਂ ਇਹ ਥੋੜ੍ਹਾ ਦੇਖਣਾ ਵੀ ਸਾਨੂੰ ਘਰ ਦੇ ਆ ਕੇ ਕਹੋਗੇ ਤਾਂ ਅਸੀਂ ਤਾਂ ਸਟਾਰਟ ਕਰਨਾ ਆ।
ਹੈਂ।
ਫਿਰ ਉਹ ਭਾਜੀ ਫਾਇਦਾ ਕੀ ਹੋਇਆ ਫਿਰ ਵੈਡਿੰਗ ਪਲਾਨ ਕਰਨ ਦਾ, ਹਨਾ?
ਨਹੀਂ,
ਇਹ ਨਹੀਂ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿਸੇ ਨੂੰ ਵੀ ਆਹ ਚੀਜ਼ ਚਾਲੂ ਕਰ ਦਿਓ।
ਇੱਕ ਬੰਦਾ ਐਂਟਰ ਕਰ ਗਿਆ ਉਦੋਂ ਹੀ ਸ਼ੁਰੂ ਆ।
ਉਸੇ ਵੇਲੇ ਤੋਂ ਸਟਾਰਟ ਆਉਂਦੇ ਸਾਰ ਹੀ ਉਹਨੂੰ ਸਨੈਕਸ ਮਿਲਣੇ ਸਟਾਰਟ ਹੋ ਜਾਣੇ ਆ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਓਹੋ, ਇੱਕ ਬੰਦਾ ਵੀ ਹਾਲ ਦੇ ਅੰਦਰ ਐਂਟਰ ਆ ਜਾਵੇ ਨਾ ਤਾਂ ਕਹਿੰਦੇ ਹਰ ਚੀਜ਼ ਸਟਾਰਟ।
ਤੇ ਇਹ ਤਾਂ ਨਹੀਂ ਹੈਗਾ ਕਿ ਪਹਿਲਾਂ ਸ਼ੁਰੂ ਕਰਤੇ ਤਾਂ ਮੁੜ ਕੇ ਟਾਈਮ ਨਾਲ ਹੀ ਮੁੱਕ ਗਏ।
ਉਹ ਨਾ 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 ਭਾਜੀ, ਜਿੰਨੀ ਦੇਰ ਤੱਕ ਡੋਲੀ ਨਹੀਂ
ਓਏ
ਹਾਂ।
ਜਾਂਦੀ ਸਟਾਲ ਸਾਰੇ ਚੱਲਦੇ ਰਹੂਗੇ ਕੋਈ।
ਅੱਛਾ, ਆ ਬਾਈ ਆ ਨਾ ਕੰਬੀਨੇਸ਼ਨ ਆਹ ਜਿਹੜਾ ਆਪਣੇ ਜਿੰਨੇ ਵੀ ਟੈਂਟਸ ਦਾ ਆ,
ਡੋਲੀ ਨਹੀਂ ਜਾਊਗੀ, ਸਟਾਲ ਚੱਲਦੇ ਰਹਿਣਗੇ।
ਹਾਂਜੀ ਹਾਂਜੀ ਹਾਂਜੀ
ਆਹ ਕਲਰ ਕੰਬੀਨੇਸ਼ਨ ਆ ਆਪਣੇ ਤੁਹਾਡਾ ਹੈਗੇ ਆਪਸ਼ਨ ਇੱਦਾਂ ਇਹਦੇ 'ਚ?
ਭਾਜੀ, ਸਾਰੇ ਕੁਛ ਹੁੰਦੇ ਸਾਡੇ ਕੋਲ, ਪਰ ਮਤਲਬ ਇਹ ਤਾਂ ਚਲੋ ਰਿਜ਼ੋਰਟ ਵਾਲੇ ਦੀ ਆਪਣੀ ਹੈਗੀ ਆ।
ਹੂੰ।
ਵਾਓ, ਵੇਖਿਆ
ਅੱਛਾ।
ਮਤਲਬ ਜੇ ਤੁਸੀਂ ਘਰ ਕਰਨਾ ਚਾਹੁੰਦੇ ਆ, ਜੋ ਸਾਨੂੰ ਤੁਸੀਂ ਨੈੱਟ ਤੇ ਚੱਕ ਕੇ ਦੇ ਦਿੱਤਾ ਮਤਲਬ ਜੋ ਵੀ ਤੁਸੀਂ ਸਾਨੂੰ ਦਿਖਾਓਗੇ ਵੀ ਇਹ ਸਾਨੂੰ ਚਾਹੀਦਾ, ਫਰੈਸ਼ ਕੱਪੜਾ ਚਾਹੀਦਾ, ਉਸ ਹਿਸਾਬ ਨਾਲ ਹੀ ਸਾਰਾ ਕਰ ਦੇਣਾ ਆ।
ਜਿੱਦਾਂ ਦੀ ਕਲਰ ਥੀਮ ਤੁਹਾਡੀ ਹੈਗੀ ਆ,
ਜੋ ਤੁਹਾਡੀ ਕਲਰ ਥੀਮ ਹੈਗੀ ਆ,
ਬਿੱਟੂ ਖੰਨਾ।
ਅੱਛਾ, ਸਭ ਕੁਝ ਹੀ ਹੁੰਦਾ ਮਤਲਬ।
ਸਾਰਾ ਉਸ ਹਿਸਾਬ ਨਾਲ ਹੋ ਜਾਣਾ।
ਉਹਨਾਂ ਦਾ ਸਾਊਂਡ ਸਿਸਟਮ।
ਹਾਂਜੀ
ਵੈਸੇ ਬਾਈ ਇਹ ਤਾਂ ਵੱਡਾ ਵਿਆਹ ਆ ਹਨਾ, ਹੁਣ ਜਿਹੜਾ ਵੀਰਾ ਕੋਈ ਆਪਾਂ ਨੂੰ
ਹਾਂਜੀ
Dream Wedding Planners ਵਾਲੇ ਨੇ।
ਇਦਾਂ ਦਾ ਦੇਖਦਾ ਜਾਂ ਭੈਣ ਦੇਖਦੀ ਆ ਜਿਨ੍ਹਾਂ ਦਾ ਹੋ ਸਕਦਾ ਬਹੁਤਾ ਬਜਟ ਨਾ ਹੋਵੇ
ਹਾਂਜੀ ਹਾਂਜੀ ਹਾਂਜੀ।
ਮੋਕਟੇਲ,
ਹਨਾ, ਛੋਟੀ ਵੈਡਿੰਗ ਹੋਵੇ, ਫੇਰ
ਪਰ ਇੱਦਾਂ ਨਾ ਭਾਜੀ, ਕਰ ਤਾਂ ਆਪਾਂ ਹਰੇਕ ਤਰੀਕੇ ਲਾਈ ਦਾ, ਇਹ ਵੀ ਆਪਾਂ ਜਿੱਦਾਂ ਮਤਲਬ ਤੁਸੀਂ ਦੇਖਦੇ ਜਿੰਨਾ ਤਾਮਝਾਮ ਪੈਸੇ ਇਹਨਾਂ ਤੋਂ ਵੀ ਥੋੜ੍ਹੇ ਜਾਇਜ਼ ਹੀ ਲਏ, ਅਸੀਂ ਸਾਡੇ ਇਹ ਨਹੀਂ ਬਹੁਤ
ਬੋਇਲ ਰਾਈਸ
ਕਿੰਨੇ ਲਏ ਆ,
ਵੱਡਾ ਜਾਇਜ਼
ਨਹੀਂ,
ਕਿੰਨੇ ਲਏ ਹੁਣੇ ਦੱਸੋ।
ਯਾਰ,
ਬਰਫ਼,
ਫਲੂਦਾ, ਫਲੂਦਾ।
ਨਹੀਂ। ਉਹ ਆਪਾਂ ਤੁਹਾਨੂੰ ਸਾਰਾ ਕਲੀਅਰ ਕਰਾਂਗੇ, ਤੁਸੀਂ ਵੀਡੀਓ ਸਾਰੀ ਦੇਖਿਓ, ਤੁਹਾਨੂੰ
ਫਾਲੂਦਾ, ਵਾਓ।
ਆਹ
ਸਾਰਾ ਕੱਲੀ ਕੱਲੀ ਗੱਲ ਕਲੀਅਰ ਦੱਸ ਕੇ ਕਰੂੰਗਾ। ਇਹ ਨਹੀਂ ਵੀ NRI ਤਾਂ ਜ਼ਿਆਦਾ ਲੈ ਲੈਣੇ, ਇੰਡੀਅਨ ਤਾਂ ਘੱਟ ਲੈ ਲੈਣੇ, ਉਹ ਸਿਸਟਮ ਨਹੀਂ ਹੈਗਾ।
ਨਹੀਂ, ਸਟਾਪ ਕਰਨਾ ਜ਼ਰਾ, ਇੱਕ ਗੱਲ ਫੜ ਲਈ ਮੈਂ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਭਾਈ ਅਸੀਂ ਆਪਦੇ ਸ਼ਹਿਰ ਜਲੰਧਰ 'ਚ ਹੀ ਖੜੇ ਆ, ਆਪਦੇ ਘਰਾਂ ਦੇ
ਨਹੀਂ, ਮੈਨੂੰ ਆਹ ਦੱਸੋ, ਬੁਆਇਲ ਚਾਵਲਾਂ ਦੇ ਉੱਤੇ ਕਿਹੜਾ ਲਾਲ ਰੰਗ ਪਾਈਦਾ ਹੈ? ਦੱਸੋ ਮੈਨੂੰ।
ਨਹੀਂ, ਬੋਇਲ ਚਾਵਲਾਂ ਨੂੰ ਮੁਤੰਜਨ ਜਦੋਂ ਬਣਾਈਦਾ ਤੇ ਉਹਨਾਂ ਨੂੰ ਲਾਲ ਰੰਗ ਤੋਂ ਲਾਹੀਦਾ ਹੈ।
ਨਵਰੀਨ, ਤੇਰੀ ਤੂੰ ਫੜੀ ਗਈ ਹੈ ਹੁਣ, ਤੂੰ ਫੜੀ ਗਈ ਹੈ, ਹੁਣ ਤੂੰ ਗੱਲ ਨਾ ਉਹ ਨਾ ਕਰ, ਡਿਟੇਲ ਨਾ ਦੇ।
ਨਹੀਂ, ਵੈਸੇ ਮੈਨੂੰ ਵੇਖਣ ਚ ਬੋਇਲ ਚਾਵਲ ਹੀ ਲੱਗੇ ਸੀ।
ਨਹੀਂ ਨਹੀਂ ਜੀ, ਫਲੂਦੇ ਦੇ ਉੱਤੇ ਪਾਈ।
ਮੈਂ ਕਿਹਾ ਸ਼ਾਇਦ ਬੋਇਲ ਚਾਵਲ, ਫਿਰ ਮੈਨੂੰ ਬਾਅਦ ਚ ਲੱਗਾ ਨਹੀਂ, ਬਰਫ਼ ਹੋਏਗੀ, ਬਰਫ਼ ਦੇ ਉੱਤੇ ਲਾਲ ਰੰਗ ਦਾ ਗੋਲਾ ਪਾਉਂਦੇ ਸੀ, ਗੋਲਾ ਬਣਾ ਰਹੇ ਨੇ
ਮੈਂ ਫੜ ਲਿਆ, ਮੈਂ ਫੜ ਲਿਆ।
ਹਾਂ, ਗੋਲਾ ਨਹੀਂ, ਫਲੂਦਾ।
ਫਾਲੂਦਾ।
ਫਾਲੂਦਾ।
ਚਲੋ ਜੀ।
ਹੈਗਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਭਾਈ ਅਸੀਂ ਆਪਦੇ ਸ਼ਹਿਰ ਜਲੰਧਰ 'ਚ ਹੀ ਖੜੇ ਆ, ਆਪਦੇ ਘਰਾਂ ਦੇ ਕੋਲ ਹੀ ਸੀਗੇ।
ਜਲੰਧਰ ਦੀ, ਅੰਮ੍ਰਿਤਸਰ ਦੀ ਨਹੀਂ ਗੀ।
ਤੇ ਸਾਡਾ ਨਾ ਭਰਾ ਜਸਵਿੰਦਰ ਬਾਈ Dream Wedding Planner ਵਾਲੇ ਬਾਈ ਨੇ ਇੱਥੇ ਇੱਕ ਵੈਡਿੰਗ ਬਹੁਤ ਸੋਹਣੀ ਪਲਾਨ ਕੀਤੀ ਹੈ।
ਅੱਛਾ, ਜਲੰਧਰ ਦੀ ਆ।
ਜਿੱਦਾਂ ਕਿ ਪਲਾਨ ਕਾਹਦੀ ਕੀਤੀ, ਮੈਂ ਸਿਰਾ ਲਾਇਆ ਪਿਆ। ਇਹ ਦੇਖਣ ਨੂੰ ਐਂ ਲੱਗਦਾ ਕਿ ਹਾਂ ਕੋਈ ਤਕੜੇ ਘਰ ਦਾ ਵੱਡਾ ਵਿਆਹ ਹੈ, ਵੱਡੇ ਵਿਆਹਾਂ ਤੇ ਵੱਡੇ ਖਰਚੇ ਆਉਂਦੇ, ਪਰ ਆਉਂਦੇ ਕਿੰਨੇ ਆ ਹਨਾ। ਉਹ ਬਾਈ ਨੂੰ ਪੁੱਛਾਂਗੇ ਬਾਈ ਆਪਣੇ ਨਾਲ। ਜਸਵਿੰਦਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ?
ਮੈਂ ਕਿਹਾ ਬਾਈ ਜੀ, ਫਰਮ ਦਾ ਨਾਮ Dream Wedding Planner ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਵੈਸੇ ਬਾਈ, ਵੈਡਿੰਗ ਪਲਾਨ ਦਾ ਮਤਲਬ ਕੀ ਹੁੰਦਾ ਕਿ ਯਾਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਹੀ ਆਪ ਕਰਨਾ?
ਹਾਂਜੀ, ਸਾਰੇ ਭਾਜੀ A to Z ਘਰ ਤੁਹਾਡੇ ਜੋ ਵੀ ਫੰਕਸ਼ਨ ਹੈਗੇ ਸਾਰੇ ਅਸੀਂ ਅਰੇਂਜ ਕਰਕੇ ਦੇਣੇ ਹੈਗੇ ਆ। ਉਹ ਹੈਗਾ ਆਪਣਾ ਵੈਡਿੰਗ ਪਲਾਨ ਦਾ ਉਹ ਸਿਸਟਮ ਹੁੰਦਾ ਹੈਗਾ।
ਜਿਵੇਂ ਮੰਨ ਲਓ ਕੋਈ NRI ਆ ਹਨਾ, ਤੇ ਜਿਵੇਂ ਆਹ NRI ਦਾ ਵਿਆਹ,
ਹਾਂਜੀ ਹਾਂਜੀ ਹਾਂਜੀ, NRIs ਦਾ ਹੈਗੇ। ਅੱਜ ਕੱਲ੍ਹ ਤਾਂ ਹਰੇਕ ਵਿਆਹ ਵਿੱਚ ਤਕਰੀਬਨ NRIs ਹੋ ਗਏ, ਪੰਜਾਬ ਦੇ ਹਾਲਾਤ ਹੀ ਇੱਦਾਂ ਦੇ ਤਕਰੀਬਨ ਹੋ ਚੁੱਕੇ ਆ ਨਾ।
ਹਾਂ, ਹੁਣ ਸੀਜ਼ਨ ਆ ਗਿਆ ਵਿਆਹਾਂ ਦਾ।
ਹਾਂਜੀ ਹਾਂਜੀ
ਹੁਣ NRI ਬੰਦੇ ਜਿਨ੍ਹਾਂ ਦਾ ਸਾਰਾ ਟੱਬਰ ਬਾਹਰ ਆ ਬਾਈ, ਘਰਾਂ ਨੂੰ ਜਿੰਦੇ ਵੱਜੇ ਉਰੇ, ਅਗਲਾ ਕਹਿੰਦਾ ਬਾਈ ਆ ਕੇ ਇੰਨੀ ਜ਼ਿੰਮੇਵਾਰੀ ਸਿਰਦਰਦੀ ਵਾਲੀ ਨਹੀਂ ਲੈਣੀ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਤੁਹਾਨੂੰ ਫੋਨ ਤੇ ਕਹਿ ਤਾ ਕਿ ਬਾਈ ਅਸੀਂ ਵੈਡਿੰਗ ਪਲਾਨ ਕਰਾਉਣੀ ਆ, ਤੇ ਸਾਰਾ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਰ ਸਕਦੇ ਆ ਆਪਾਂ।
ਬਿਲਕੁਲ ਜੀ, ਬਿਲਕੁਲ। ਭਾਜੀ ਉਹਨਾਂ ਦਾ ਸਾਡਾ ਫੋਨ ਦੇ ਨਾਲ ਤਕਰੀਬਨ ਟਾਈ ਅਪ ਹੋ ਜਾਂਦਾ ਹੈਗਾ, ਕਿਉਂਕਿ ਸਾਨੂੰ ਪਤਾ ਹੁੰਦਾ ਵੀ ਅੱਜ ਕੱਲ੍ਹ ਬੱਚਿਆਂ ਦੀ ਕੀ ਡਿਮਾਂਡ ਹੈਗੀ ਆ, ਵੀ ਇਹ ਜਿੱਦਾਂ ਸਪੈਸ਼ਲ ਗਰਲਸ ਦਾ ਪਾਰਟ ਡੈਕੋਰ ਦਾ ਹੋ ਜਾਂਦਾ ਹੈ ਨਾ ਵੈਡਿੰਗ ਵਾਲੀ ਗੱਲ ਦਾ, ਉਹਨੂੰ ਮੇਨ ਖਾਣੇ ਪੀਣੇ ਦਾ ਮਤਲਬ ਘੱਟ ਹੁੰਦਾ, ਉਹ ਪੇਰੈਂਟਸ ਦੀ ਜ਼ਿੰਮੇਵਾਰੀ ਹੈ ਖਾਣੇ ਪੀਣੇ ਦੀ, ਉਹਦੀ ਹੁੰਦੀ ਡੈਕੋਰ ਦੀ।
ਹੂੰ ਹੂੰ ਹਾਂ ਹੂੰ ਹਾਂ ਹਾਂ
ਉਹਨੂੰ ਚਾਹੀਦਾ ਵੀ ਸਾਡੀ ਬਸ ਡੈਕੋਰ ਇੱਕ ਨੰਬਰ ਚਾਹੀਦੀ ਆ।
ਆਹ
ਫਿਰ ਇਸ ਕਰਕੇ ਸਾਰਾ ਸਿਸਟਮੈਟਿਕਲੀ ਉਹਨਾਂ ਸਾਰਾ ਪੈਕੇਜ ਬਣਾ ਕੇ ਦੱਸ ਦਈਦਾ ਆ ਵੀ ਇਹ ਤੁਹਾਡਾ ਖਰਚਾ ਆਉਣਾ, ਇੰਨਾ ਪਾਠ ਦੇ ਭੋਗ 'ਤੇ ਆਉਣਾ, ਇੰਨਾ ਜਾਗੋ 'ਤੇ ਆਉਣਾ, ਇੰਨਾ ਤੁਹਾਡੇ ਵੈਡਿੰਗ ਡੇ ਵਾਲੇ ਦਾ, ਉਹ ਸਾਰਾ ਅਸੀਂ ਤੋਂ ਉਹਨਾਂ ਨਾਲ ਮਤਲਬ ਕਲੀਅਰ ਕਰਦੇ
ਅੱਛਾ, ਮਤਲਬ ਉਹਦੇ ਵਿੱਚ ਡੀਜੇ, ਜਾਗੋ, ਹਲਦੀ, ਮਹਿੰਦੀ ਸਭ ਕੁਝ ਵਿੱਚ ਹੀ ਆ।
ਸਾਰਾ ਕੁਛ ਭਾਈ, ਸਾਰਾ ਕੁਛ। ਮਤਲਬ ਕਹਿੰਦੇ ਨੇ ਨਾ ਮੁੰਡਾ ਕੁੜੀ ਤੁਹਾਡਾ ਤਾਂ ਬਾਕੀ ਕੰਮ ਸਾਡਾ, ਉਹ ਹਿਸਾਬ ਆ ਸਾਡਾ।
ਆਪਾਂ ਮਾਈ ਕਹਿੰਦੇ ਹਲਦੀ ਕਹਿੰਦੇ।
ਹਾਂਜੀ,
ਹਾਂ, ਸਾਰਾ ਕੁਝ ਹੀ ਆਪ ਕਰਕੇ ਦੇਣਾ ਹੈ।
ਬਿਲਕੁਲ ਸਹੀ।
ਸਾਰਾ ਕੁਛ ਭਾਈ, ਸਾਰਾ ਕੁਛ।
ਜੇ ਹੁਣ ਆਪਾਂ ਇੱਕ ਵੱਡੇ ਪੈਲਸ 'ਚ ਆਏ ਹੋਏ ਆ ਇਸ ਟਾਈਮ ਹਨਾ, ਪਰ ਇਹ ਪੈਲਸ ਹੋਰ ਵੱਡਾ ਉਦੋਂ ਲੱਗਦਾ ਜਦੋਂ ਬਾਹਰ ਜਾਂਦੇ ਹਾਂ ਆਪਾਂ, ਚੰਗਾ ਤਕੜਾ ਸਿਸਟਮ ਲੱਗਿਆ ਹੋਇਆ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਜੇ ਪਿੰਡ ਮੰਨ ਲਓ ਕਿਸੇ ਨੇ ਕਹਿੰਦਾ ਯਾਰ ਅਸੀਂ ਪੈਲਸ ਬੁੱਕ ਹੀ ਨਹੀਂ ਕਰਨਾ ਬਈ, ਅਸੀਂ ਪਿੰਡ ਹੀ ਕਰਨਾ ਹੋਵੇ ਸਾਰਾ ਕੁਝ, ਫਿਰ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਭਾਜੀ ਇੱਦਾਂ ਅੱਜ ਕੱਲ੍ਹ ਬਹੁਤ ਇਹਨਾਂ ਇਸ ਖਾਸ ਕਰਕੇ ਚਾਹੁੰਦੇ ਵੀ ਜਿਹੜਾ ਸਾਡਾ ਆਨੰਦ ਕਾਰਜ ਆ
ਹਾਂ, ਇੰਝ ਹੀ ਹੁੰਦਾ ਹੈ।
ਹਾਂ।
ਜਾਂ ਤਕਰੀਬਨ ਅਸੀਂ ਸਾਡਾ ਵਿਆਹ ਸਾਰਾ ਘਰ 'ਚ ਹੀ ਹੋਵੇ, ਉਹਨਾਂ ਦੇ ਨਾਲ ਖੇਤ ਹੁੰਦੇ ਆ ਜਾਂ ਖਾਲੀ ਜਗ੍ਹਾ ਹੁੰਦੀਆਂ ਆ, ਫਿਰ ਉੱਥੇ ਸਾਰਾ ਅਸੀਂ ਮਤਲਬ ਪੈਲਸ ਨੂੰ ਉੱਥੇ ਫੇਲ ਕਰ ਦਿੰਦੇ ਇਸ ਹਿਸਾਬ ਨਾਲ, ਮਤਲਬ
ਉੱਥੇ ਹੀ ਬਣਾ।
ਓ,
ਪਤਾ ਨਹੀਂ ਲੱਗੂਗਾ ਵੀ ਤੁਸੀਂ ਅੰਦਰ ਜਾਓਗੇ ਵੀ ਪੈਲਸ ਆ ਜਾਂ ਇਹ ਘਰ ਆ, ਵੀ ਇਹ ਖੇਤ ਆ ਜਾਂ ਕਿੱਦਾਂ, ਉਹ ਤੁਹਾਨੂੰ ਸਮਝ ਹੀ ਨਹੀਂ ਆਉਣੀ ਅੰਦਰ ਜਦੋਂ ਤੁਸੀਂ ਉਹਦੇ ਚਲੇ ਗਏ।
ਇੰਨੀਆਂ ਜਿਵੇਂ ਅਸੀਂ ਬਾਹਰੋਂ ਆਏ ਸਾਨੂੰ ਐਂ ਲੱਗਾ ਫਿਰ ਬਾਹਰ ਬਾਹਰ ਹੀ ਆ ਸਾਰਾ ਕੁਝ।
ਹਾਂਜੀ ਹਾਂਜੀ। ਤੇ ਬਾਹਰ ਚਲੋ ਹੈਗੇ ਹੀ ਆ, ਇਹ ਅੰਦਰ ਵੀ ਸਾਰਾ ਜੋ ਤਾਮ ਜਾਮੇ ਸਾਰਾ ਆਪਣੇ ਲੱਗਾ ਹੋਇਆ ਆ।
ਹਾਂ ਆਹੋ। ਵੈਸੇ ਬਾਈ ਇਹ ਤਾਂ ਵੱਡਾ ਵਿਆਹ ਆ ਹਨਾ।
ਹਾਂਜੀ ਹਾਂਜੀ
ਹੁਣ ਜਿਹੜਾ ਵੀਰਾ ਕੋਈ ਆਪਾਂ ਨੂੰ ਇਦਾਂ ਦਾ ਦੇਖਦਾ ਜਾਂ ਭੈਣ ਦੇਖਦੀ ਆ, ਜਿਨ੍ਹਾਂ ਦਾ ਹੋ ਸਕਦਾ ਬਹੁਤਾ ਬਜਟ ਨਾ ਹੋਵੇ ਹਨਾ, ਛੋਟੀ ਵੈਡਿੰਗ ਹੋਵੇ, ਫੇਰ?
ਹਾਂਜੀ ਹਾਂਜੀ ਹਾਂਜੀ। ਪਰ ਇੱਦਾਂ ਨਾ ਭਾਜੀ ਘਰ ਤਾਂ ਆਪਾਂ ਹਰੇਕ ਤਰੀਕੇ ਲਾਈ ਨਾ, ਇਹ ਵੀ ਆਪਾਂ ਜਿੱਦਾਂ ਮਤਲਬ ਤੁਸੀਂ ਦੇਖਦੇ ਜਿੰਨਾ ਤਾਮਜਾਮ ਪੈਸੇ ਇਹਨਾਂ ਤੋਂ ਵੀ ਥੋੜ੍ਹੇ ਜਾਇਜ਼ ਹੀ ਲਏ ਅਸੀਂ, ਸਾਡੇ ਇਹ ਨਹੀਂ ਵੀ ਬਹੁਤ ਵੱਡਾ ਜਾਇਜ਼ ਹੀ ਨਹੀਂ, ਉਹ ਆਪਾਂ ਤੁਹਾਨੂੰ ਸਾਰਾ ਕਲੀਅਰ ਕਰਾਂਗੇ, ਤੁਸੀਂ ਵੀਡੀਓ ਸਾਰੀ ਦੇਖਿਓ, ਤੁਹਾਨੂੰ ਸਾਰਾ ਕੱਲੀ ਕੱਲੀ ਗੱਲ ਕਲੀਅਰ ਦੱਸ ਕੇ ਕਰੂੰਗਾ।
ਕਿੰਨੇ ਲਏ ਆ, ਕਿੰਨੇ ਲਏ ਹੋਣੇ ਦੱਸਣੇ ਕਿ ਬਾਅਦ? ਆਹੋ।
ਇਹ ਨਹੀਂ ਵੀ NRI ਤਾਂ ਜ਼ਿਆਦਾ ਲੈ ਲੈਣੇ, ਇੰਡੀਅਨ ਤਾਂ ਘੱਟ ਲੈ ਲੈਣੇ, ਉਹ ਸਿਸਟਮ ਨਹੀਂ ਹੈਗਾ।
ਆਪਾਂ
ਇਹ ਜਿੱਦਾਂ ਹੁਣ ਆਪਣਾ ਸਾਰਾ ਇਹ ਬ੍ਰੇਕਫਾਸਟ ਦਾ ਪਾਰਟ ਸਟਾਰਟ ਹੋ ਗਿਆ। ਆਪਾਂ ਜਿੱਦਾਂ ਦੇਖਿਆ ਨਾ ਕਈ ਵਾਰੀ ਬਰਾਤ ਮੁੜਕੀ ਜਾਣਾ ਜਾਂ ਕਿੱਦਾਂ, ਬਰਾਤ ਆਨੰਦ ਕਾਰਜ ਕਰਨ ਗਈ ਆ, 40-50 ਜਣੇ ਹਜੇ ਪੈਲਸ ਵਿੱਚ, ਆਪਣੇ ਸਾਰੇ ਮਿੱਠੇ ਦਾ ਪਾਰਟ, ਪਕੌੜੇ ਵਗੈਰਾ ਸਾਰੇ ਸਨੈਕਸ ਹਜੇ ਸਟਾਰਟ, ਇਹ ਸਾਰਾ ਬੇਕਰੀ ਦਾ ਕਾਊਂਟਰ
ਹਾਂ ਹਾਂ। ਅੱਛਾ, ਇਹ ਬੇਕਰੀ,
ਸਟਾਰਟ
ਹੈਗਾ ਇਹ।
ਬੇਕਰੀ ਦਾ ਕਾਊਂਟਰ ਆ ਗਿਆ, ਆਹ ਇੰਡੀਅਨ ਕਾਊਂਟਰ ਆ ਗਿਆ ਹਨਾ।
ਹਾਂਜੀ, ਇਹ ਸਾਰਾ ਆਪਣਾ ਮਿੱਠੇ ਦਾ ਪਾਰਟ ਆ ਗਿਆ। ਜਿੱਦਾਂ ਮਿੱਠੇ ਵਿੱਚ ਆਮ ਤੌਰ ਤੇ ਦੋ ਕੁ ਚੀਜ਼ਾਂ ਵਿਆਹਾਂ 'ਚ ਲਾਈਆਂ ਹੁੰਦੀਆਂ, ਆਪੇ ਦੇਖੋ ਕਿੰਨੀ ਵੈਰਾਈਟੀ ਹੈ ਮਿੱਠੇ ਦੀ ਵੀ, ਹੈ ਨਾ।
ਹਾਂ ਆਹੋ। ਹਾਂ,
ਔਰ ਚੀਜ਼ਾਂ ਤੁਸੀਂ ਕੋਈ ਵੀ ਚੱਕੋਗੇ ਔਰ ਦੁਬਾਰਾ ਖਾਓਗੇ, ਚੀਜ਼ਾਂ ਦਾ ਟੇਸਟ ਇੰਨਾ ਵਧੀਆ ਹੋਊਗਾ ਹਰੇਕ ਦਾ।
ਏਦਾਂ ਨਹੀਂ, ਟੇਸਟ ਤਾਂ ਚਲੋ ਭਾਈ ਮੰਨ ਲਿਆ ਵਧੀਆ ਹੋਊਗਾ।
ਨਹੀਂ, ਨੋ ਡਾਊਟ, ਉਹ ਤਾਂ ਵੇਖਣ ਨੂੰ ਵੀ ਲੱਗਦਾ।
ਹਾਂਜੀ
ਜੇ ਮੰਨ ਲਿਆ ਇਹ ਚੋਂ ਬਚ ਗਿਆ, ਹੁਣ ਮੈਂ ਜਿੰਨੇ ਵੀ ਵੈਡਿੰਗ ਪਲੈਨਰ ਹੁੰਦੇ ਨੇ ਜਾਂ ਵੈਸੇ ਕੈਟਰਿੰਗ ਵਾਲੇ ਆ,
ਭਾ ਮੇਰੇ ਤਰ੍ਹਾਂ ਸਿੱਧਾ ਹਰ ਗੱਲ ਹੀ ਪੁੱਛਦਾ
ਹਾਂਜੀ
ਉਹ ਕਿਆ ਕਰਦੇ ਨੇ, ਜਦੋਂ ਵਿਆਹ ਮੁੱਕ ਗਿਆ
ਪਿਆ।
ਹਾਂਜੀ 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 ਹਾਂਜੀ।
ਉਹਨੇ ਇਕੱਠਾ ਕੀਤਾ, ਲੋਕਾਂ ਨੂੰ ਪਤਾ ਆ, ਇਕੱਠਾ ਕੀਤਾ ਗਾਂਹ ਕੰਮ ਆ ਜਾਊਗਾ।
ਉਹ ਭਾਜੀ ਪਤਾ ਕਿੱਦਾਂ, ਇਹ ਚੀਜ਼ਾਂ ਤਾਂ ਚਲੋ ਘੱਟੇ ਕਰਦੇ, ਪਕੌੜੇ ਪਕੌੜੇ ਤਾਂ ਕੀ ਕਰ ਲੈਂਦੇ ਆ, ਉਹ ਬਾਹਰ ਸਮਾਨ ਲੱਗਾ ਜਿਹੜਾ ਇਕੱਠਾ ਕਰਨ ਵਾਲਾ ਲੋਕੀ ਕਰਕੇ ਲੈ ਜਾਂਦੇ ਆ, ਉਹ ਤੁਹਾਨੂੰ ਮੈਂ ਬਾਹਰ ਦੱਸੂਗਾ ਤਾਂ ਲੋਕੀ ਕੀ ਕਰਦੇ ਆ ਉਹ।
ਹਾਂ, ਤੇ ਆਪਾਂ
ਇਹ ਤਾਂ ਭਾਜੀ ਆਪਾਂ ਦੇਖੋ ਇੱਥੇ ਕੋਈ ਵੀ ਚੀਜ਼ ਜਿਹੜੀ ਬਚ ਗਈ ਆ, ਅਸੀਂ ਕੁਛ ਨਹੀਂ ਲੈ ਕੇ ਜਾਣੀ ਇੱਥੇ,
ਹਾਂ
ਇਹ ਮੇਰਾ ਸਵਾਲ ਸੀ।
ਸਾਰਾ ਕੁਛ ਇੱਥੇ ਮਤਲਬ ਇਸ ਕੋਈ ਸਟਾਫ ਲੈ ਜਾਵੇ ਘਰ ਦਾ, ਵੈਜ ਨਾਨ ਵੈਜ, ਕੋਈ ਇੱਕ ਨਿੱਕੀ ਚੀਜ਼ ਸਾਡੇ ਘਰ ਨਹੀਂ ਜਾਂਦੀ ਹੈਗੀ।
ਇੱਥੇ ਵੈਜ ਨਾਨ ਵੈਜ ਦੋਨੋਂ ਆ।
ਦੋਨੋਂ ਆ ਇੱਥੇ, ਦੋਨੋਂ ਹੈ ਨਾ।
ਜਿਵੇਂ ਆਹ ਸੈਕਸ਼ਨ ਪਕੌੜਿਆਂ ਦਾ ਆ ਗਿਆ ਹਨਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਹਾਂ,
ਅੱਛਾ, ਇਹ ਵੈਜ ਹੈ ਕਿ ਨਾਨ ਵੈਜ ਦੋਨੋਂ?
ਇਹ ਸਾਰੇ ਵੈਜ ਭਾਜੀ, ਵੈਜ ਤੋਂ ਉੱਪਰੋਂ ਵੈਜ ਦਾ ਸਾਹਮਣੇ ਟੈਗ ਲੱਗਾ ਆ, ਠੀਕ ਹੈ ਨਾ।
ਅੱਛਾ।
ਹਾਂਜੀ, ਕੱਲੀ ਕੱਲੀ ਚੀਜ਼ ਮੂਹਰੇ ਟੈਗ ਲੱਗਾ ਹੋਊਗਾ, ਇੱਦਾਂ ਨਹੀਂ ਹੈਗਾ। ਅੱਜ ਦਾ ਆਪਣਾ ਹੋ ਗਿਆ ਸਮੋਸੇ ਹੋ ਗਏ, ਸਟੱਫ ਸਮੋਸੇ ਹੋ ਗਏ,
ਇਹ ਟੈਗ ਉਹਨਾਂ ਨੇ ਨਾਲ ਹੀ ਲਾਇਆ ਹੋਇਆ।
ਪੂਰੀ ਆ ਸੋਹਣੇ ਹਾਂ।
ਕਿਸੇ ਦੇ ਵਿੱਚ ਵੀ ਤੇਲ ਨਹੀਂ ਹੋਊਗਾ ਭਾਜੀ, ਖਾਸ ਗੱਲ ਇਹ ਆ, ਠੀਕ ਹੈ ਨਾ।
ਹਾਂ, ਆਹ ਚੀਜ਼ ਵਧੀਆ ਹੈ।
ਤੁਸੀਂ ਕੋਈ ਵੀ ਆਪਾਂ ਪਕੌੜਾ ਚੱਕ ਲਓ, ਸਨੈਕਸ ਚੱਕ ਲਓ, ਕਿਸੇ 'ਚ ਵੀ ਖਾਸ ਇਹ ਆ, ਅਸੀਂ ਰੀਯੂਜ਼ ਨਹੀਂ ਭਾਜੀ ਕਰਦੇ ਹੈਗੇ ਕੋਈ ਵੀ ਤੇਲ ਵਗੈਰਾ।
ਅੱਛਾ, ਕੋਈ ਚੀਜ਼ ਨਾ ਤੇਲ ਨਾ ਕੋਈ ਹੋਰ ਚੀਜ਼ ਯੂਜ਼ ਕਰਨੀ ਹੈ ਨਾ।
ਹਾਂਜੀ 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 ਹਾਂਜੀ
ਅੱਛਾ, ਆਹ ਜਿਹੜਾ ਆ ਇਹ ਵੀ ਵੈਜ ਹੀ ਆ, ਇਹ ਵੀ ਵੈਜ ਦਾ ਸੈਕਸ਼ਨ ਆ।
ਹਾਂਜੀ। ਇਹ ਵੈਜ ਹੀ ਹੋ ਗਿਆ, ਇਹ ਮਨਚੂਰੀਅਨ ਹੋ ਗਿਆ, ਜਿੱਦਾਂ ਚਾਈਨੀਜ਼ ਸਾਡਾ Manchurian, spring roll, veg cutlets ਵਗੈਰਾ ਹੋ ਗਏ।
spring roll ਹੋ ਗਏ।
ਇਹ ਪਰਲੇ ਪਾਸੇ ਭਾਜੀ ਫਿਰ
ਜਿਵੇਂ ਉਹ ਪਰਲੇ ਬੰਨੇ ਕੀ ਆ ਬਾਈ?
ਕਿੰਨੀਆਂ ਅੱਛੀਆਂ ਡਿਸ਼ਿਜ਼ ਨੇ ਜਿਹਦੇ ਚ ਸਰਵ ਕੀਤੀਆਂ ਹੋਈਆਂ ਨੇ।
ਉੱਥੇ ਸਾਰਾ ਜਿੱਦਾਂ ਆ ਤੁਹਾਡੇ ਸਾਹਮਣੇ ਆਪਣਾ ਨਾਨ ਵੈਜ ਦਾ ਟੈਗ ਲੱਗ ਗਿਆ ਹੈਗਾ ਇਹ ਫਿਰ।
ਅੱਛਾ, ਉਹ ਪਵਿੰਦਰ ਆਹ ਦਿਖਾ, ਆਹ ਦੇ ਇੱਥੇ ਨੋਨ ਵੈਜ ਦਾ ਟੈਗ ਲਾਇਆ
ਪ੍ਰੈਜੈਂਟੇਸ਼ਨ ਬਹੁਤ ਅੱਛੀ ਹੈ।
ਹਾਂਜੀ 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 ਹਾਂਜੀ।
ਆਲਰੇਡੀ ਹੈ ਨਾ।
ਇਹਦੇ ਵਿੱਚ ਨਾਨ ਵੈਜ ਦਾ, ਫਿਰ ਇਹਦੇ ਵਿੱਚ ਜਿੱਦਾਂ ਆਪਣਾ ਸੌਸੇਜ ਸਟਾਰਟ ਹੋ ਗਈ ਜਿੱਦਾਂ,
ਨਾਨ ਵੈਜ ਆ ਗਿਆ ਹੁਣ, ਗੋਸ਼ਤ ਵਾਲਾ ਸਿਸਟਮ ਸ਼ੁਰੂ ਹੋ ਗਿਆ ਸਾਰਾ।
ਅੱਛਾ, ਇਹ ਗ੍ਰੀਨ ਹੋ ਗਈ, ਆ ਵਾਈਟ ਸੌਸ ਹੋ ਗਈ।
ਹਾਂਜੀ, ਇਹ ਮਿਓਨੀ ਸੌਸ ਹੋ ਗਈ, ਫਿਰ ਆਮਲੇਟ ਹੋ ਗਏ, ਫਿਸ਼ ਹੋ ਗਈ।
ਅੱਛਾ,
ਹਾਂਜੀ ਭਾਜੀ, ਫਿਸ਼ ਦੀ ਕੁਆਲਿਟੀ ਸਾਡੀ ਵਧੀਆ ਹੁੰਦੀ ਹੈ, ਇਹ ਸਾਡੀ ਗਾਰੰਟੀ ਹੋਊਗੀ, ਕਲੀਅਰ ਕੱਟ ਇਹ ਜਿੱਥੋਂ
ਫਿਸ਼ मुझे बहुत पसंद है ਫਿਸ਼।
ਮਤਲਬ ਅੰਦਰ ਅੰਦਰ ਹੀ ਕਿੰਨੀ ਵੈਰਾਈਟੀ ਲੱਗੀ ਹੋਊਗੀ ਇੱਥੇ?
ਮਰਜ਼ੀ ਹੈ ਨਾ। ਭਾਜੀ, ਅੰਦਰ ਅੰਦਰ ਬਹੁਤ ਵੈਰਾਈਟੀ ਆ, ਤਾਂ ਮਤਲਬ ਬੰਦਾ ਇੱਕ ਇੱਕ ਪੀਸ ਵੀ ਖਾਊਗਾ ਤਾਂ ਖਾ ਨਹੀਂ ਸਕਦਾ, ਇੰਨੀ ਵੈਰਾਈਟੀ ਹੈਗੀ ਆ, ਹੈ ਨਾ।
ਅੱਛਾ
ਇਹ
ਆਮਲੇਟ ਵੀ
ਅੱਛਾ, ਆ ਵੀ।
ਜਿੱਦਾਂ ਆਪਣਾ
ਉਹ ਹਾਫ ਫਰਾਈ ਅੰਡਾ
ਹਾਂ
ਚਿਕਨ ਸਾਟੇ ਹੋ ਗਏ, ਹਾਫ ਫਰਾਈ
ਵੀ ਲਿਖਿਆ ਹੈ ਉਹ।
ਹਾਂ, ਠੀਕ ਆ।
ਆਮਲੇਟ ਹੋ ਗਏ, ਚਿੱਲੀ ਚਿਕਨ ਹੋ ਗਏ, ਪੋਟ ਕਲੇਜੀ ਹੋ ਗਏ, ਮਤਲਬ 7-8 ਚੀਜ਼ਾਂ ਸਾਡੀਆਂ ਨਾਨ ਵੈਜ ਦੀਆਂ ਹੀ ਆ ਇਹਦੇ ਵਿੱਚ।
ਹੂੰ ਹੂੰ ਹੂੰ।
ਕਲੇਜੀ ਵੀ ਹੈ।
ਅੱਛਾ, ਹੁਣ ਇਹ ਤਾਂ ਅੰਦਰ ਅੰਦਰ ਦਾ ਸੈਕਸ਼ਨ ਹੋ ਗਿਆ ਹਨਾ,
ਪੋਰਕ ਕਲੇਜੀ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਤੇ ਆਹ ਸੀਟਿੰਗ ਬਣਾਈ ਹੋਈ ਆ ਅੰਦਰ ਹਨਾ। ਠੀਕ ਆ, ਇਹ ਅੰਦਰ ਦੀ ਸੀਟਿੰਗ ਆ। ਅੰਦਰ ਵੈਸੇ ਕਿੰਨੇ ਬੰਦੇ ਦੀ ਸੀਟਿੰਗ ਰੱਖੀ ਹੋ ਆ?
ਅੰਦਰ ਦੇ ਐਕਚੁਅਲੀ ਵੀ ਇਹ ਡਿਪੈਂਡ ਕਰਦਾ, ਕਿਉਂਕਿ ਅੱਜ ਹੁਣ ਮੌਸਮ 'ਤੇ ਵੀ ਡਿਪੈਂਡ ਕਰਦਾ, ਕਈ ਵਾਰੀ ਗਰਮੀ ਹੁੰਦੀ, ਗੈਸਟ ਤਕਰੀਬਨ ਜ਼ਿਆਦਾ ਏਸੀ ਵਿੱਚ ਬਹਿ ਕੇ ਤਾਂ ਖੁਸ਼ ਹੁੰਦੇ ਆ।
ਅੱਜ ਬਾਹਰ ਨਹੀਂ ਆਇਆ।
ਅੱਜ ਮੌਸਮ ਠੀਕ ਹੀ ਆ, ਹੈ ਨਾ।
ਆਹ
ਦੇਖੋ ਹੁਣ ਦੁਪਹਿਰ ਤੱਕ ਕੀ ਬਣਦਾ, ਵੀ ਬਾਹਰ ਕਿਤੇ ਅੰਦਰ
ਅੱਛਾ, ਕੋਈ ਬਾਹਰ ਵੀ
ਬਈ ਜੇ ਇੰਨਾ ਵੱਡਾ ਜਦੋਂ ਅਰੇਂਜਮੈਂਟ ਕਰਨਾ ਹੋਵੇ ਹਨਾ, ਇਹਦੇ ਲਈ ਸਟਾਫ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਹੋਊਗਾ।
ਬਹਿੰਦੇ ਆ। ਹਾਂਜੀ। ਸਟਾਫ ਤਾਂ ਫਿਰ ਭਾਜੀ ਚਾਹੀਦਾ ਹੀ ਚਾਹੀਦਾ ਹੈ, ਕਿਉਂਕਿ ਸਟਾਫ ਤੋਂ ਬਿਨਾਂ ਥੋੜ੍ਹਾ ਹੁਣ ਸਾਰੇ ਮਤਲਬ ਇੰਨਾ ਹੈਗਾ, ਉਹ ਨਾਲ ਕੈਪਟਨਸ ਹੁੰਦੇ ਹੈਗੇ ਮੁੰਡੇ, ਨਾਲ ਵੇਟਰਸ ਵੀ ਵਧੀਆ ਰੱਖੀ ਦੇ ਹੈਗੇ। ਇੱਦਾਂ ਨਹੀਂ ਹੈਗਾ ਵੀ ਮਤਲਬ ਇਹ ਆਪ ਅਸੀਂ ਉਹਨਾਂ ਦੇ ਉੱਪਰ ਹੀ ਸਾਰਾ ਡਿਪੈਂਡ ਹੋ ਜਾਈਏ।
ਜਿਹੜੇ ਉਹਨਾਂ ਨੂੰ ਅਰੇਂਜ ਕਰਦੇ ਉਹ ਕੈਪਟਨਸ ਨੇ,
ਅਸੀਂ 5-6 ਮੁੰਡੇ ਸਾਡੇ ਆਪਣੀ ਮੈਨੇਜਮੈਂਟ ਦੇ ਨਾਲ ਆ, ਇਕੱਲੇ ਇਕੱਲੇ ਹੈ ਨਾ, ਬਾਹਰ ਅੰਦਰ ਜਿੱਦਾਂ।
ਜਿਵੇਂ ਜਿਵੇਂ ਉਹਨੀ ਹੋਰ ਕੱਪੜੇ ਪਾਏ ਆ, ਡਰੈਸ ਉਹਨਾਂ ਦੀ ਹੋਰ ਆ ਹਨਾ, ਆਹ ਪੱਟੂ ਹੋਰ ਪਾਈ ਫਿਰਦੇ ਤੇ ਹੋਰ ਸੀਗੇ, ਬਾਹਰ ਹੋਰ ਵਾਲੇ ਆ।
ਹਾਂਜੀ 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 ਹਾਂਜੀ। ਉਹ ਹਾਂਜੀ, ਉਹ ਭਾਜੀ ਜਿੱਦਾਂ ਕੈਪਟਨਸ ਹੈਗੇ ਆ ਮੁੰਡੇ, ਕੁਛ ਨਾਲ ਬਾਊਂਸਰਸ ਹੈਗੇ ਆ, ਔਰ ਜਿੱਦਾਂ ਸਾਰਾ ਉਹ ਸਟਾਫ ਅਲੱਗ-ਅਲੱਗ ਹੈਗਾ।
ਅੱਛਾ, ਨਹੀਂ ਬਾਊਂਸਰ ਵੀ ਆਪਾਂ ਅਰੇਂਜ ਕਰਕੇ ਦੇਣੇ।
ਹਾਂਜੀ, ਬਾਊਂਸਰ ਵਗੈਰਾ ਜਿੱਦਾਂ ਉਹ ਪਾਰਟੀ 'ਤੇ ਡਿਪੈਂਡ ਕਰਦਾ ਵੀ ਉਹ ਕੀ ਚਾਹੁੰਦੇ ਆ।
ਅੱਛਾ,
ਹਾਂਜੀ, ਜਿੱਦਾਂ ਜਿੱਦਾਂ ਦਾ ਬਜਟ ਹੋਵੇ ਪਾਰਟੀ ਦਾ, ਉਸ ਹਿਸਾਬ ਨਾਲ, ਕਿਉਂਕਿ ਸਾਡਾ ਕੈਟਰਿੰਗ ਦਾ ਹੁੰਦਾ, ਬਾਕੀ ਜਿਹੜੀ ਜਿਹੜੀ ਉਹਨਾਂ ਚੀਜ਼ ਦੀ ਰਿਕੁਆਇਰਮੈਂਟ ਹੈਗੀ ਆ, ਉਹ ਅਸੀਂ ਪੂਰੀ ਕਰਾ ਦਈਦੀ ਉਹਨਾਂ ਨੂੰ।
ਵੈਸੇ ਇੱਕ ਤਾਂ ਹੁੰਦਾ ਕਿ ਗਾਹਕ ਦੀ ਰਿਕੁਆਇਰਮੈਂਟ ਆ ਹਨਾ, ਸਾਡੀ ਵੀ ਤਾਂ ਕੋਈ ਹੁੰਦੀ ਹੋਊਗੀ ਹਨਾ।
ਹਾਂਜੀ। ਨਹੀਂ, ਸਾਡੀ ਤਾਂ ਚਲੋ ਖੈਰ ਕੋਈ ਇੱਦਾਂ ਦੀ ਖਾਸ ਰਿਕੁਆਇਰਮੈਂਟ ਗੈਸਟ ਤੋਂ ਨਹੀਂ ਹੁੰਦੀ।
ਹਾਂ
ਹੁਣ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਮਤਲਬ ਜੇ ਗੈਸਟ ਵੱਲੋਂ ਅਸੀਂ ਚਾਹੁੰਦੇ ਵੀ ਕਈ ਵਾਰੀ ਹਨਾ ਆਪਾਂ ਪੈਲਸ ਬੁੱਕ ਕਰਦੇ ਹਾਂ, ਵਧੀਆ ਪੈਲਸ ਦੇਖਦੇ ਹਾਂ, ਅੱਜ ਕੱਲ੍ਹ ਇਹ ਵੀ ਟ੍ਰੈਂਡ ਹੋ ਗਿਆ ਵੀ ਵਾਸ਼ਰੂਮ ਸਭ ਤੋਂ ਪਹਿਲਾਂ ਚੈੱਕ ਕਰਦੇ ਵੀ ਸਾਫ਼ ਸੁਥਰੇ ਰਿਜ਼ੋਰਟ ਦੇ।
ਹਾਂ ਹਾਂ।
ਹਾਂ, ਵਾਸ਼ਰੂਮ ਵਾਲਾ ਫਾਇਦਾ
ਅੱਛਾ
ਅਸੀਂ ਇਹ ਰਿਕੁਐਸਟ ਕਰਦੇ ਹਾਂ
ਹੁੰਦਾ।
ਵਾਸ਼ਰੂਮ ਦਾ।
ਵੀ ਇੱਕ ਵਾਰੀ ਕਿਚਨ ਜ਼ਰੂਰ ਦੇਖਿਆ ਕਰਨ ਹਨਾ, ਵੀ ਰਿਜ਼ੋਰਟ ਵਾਲੇ ਥੋੜ੍ਹਾ ਕਿਚਨ ਵੱਲ ਨੂੰ ਵੀ ਆਪਣੇ ਧਿਆਨ ਦੇਣ ਵੀ ਕਿਚਨ ਵੀ ਸਾਫ਼ ਸੁਥਰੀ ਹੋਵੇ, ਤੇ ਬਹੁਤੇ ਦੀ ਪੈਲਸਾਂ ਸਾਫ਼ ਹੈ, ਕਈਆਂ ਦੀ ਨਹੀਂ ਸਾਫ਼ ਹੁੰਦੀ ਕਿਚਨ ਵਗੈਰਾ।
ਅੱਛਾ। ਹੂੰ।
ਅਸੀਂ ਇਹ ਚਾਹੁੰਦੇ ਵੀ ਤਾਂ ਕਿ ਜਿੱਥੇ ਮੇਨ ਸਰਵ ਹੋਣੀ ਚੀਜ਼ਾਂ, ਉਹ ਸਾਫ਼ ਸੁਥਰੀਆਂ ਹੋਣ।
ਹਾਂ।
ਹਾਂ, ਕਿਚਨ,
ਕਿਉਂਕਿ ਉਹਨਾਂ ਨੂੰ
ਹਾਂਜੀ ਭਾਜੀ, ਹੁਣ ਬਾਹਰ ਆ ਗਏ।
ਘਰ ਦਾ ਮੇਨ ਏਰੀਆ ਸਾਫ਼ ਹੋਣਾ ਚਾਹੀਦਾ, ਵਾਸ਼ਰੂਮਸ ਵਗੈਰਾ ਸਾਫ਼
ਹਾਂਜੀ ਹਾਂਜੀ
ਬਾਹਰ ਭੁਪਿੰਦਰ, ਇੱਕ ਵਾਰੀ ਨਾ ਇਹਦਾ ਮਾੜਾ ਜਿਹਾ ਕੈਮਰਾ ਘੁਮਾ ਦਿਓ ਉਧਰ ਨੂੰ।
ਹੋਣੇ ਚਾਹੀਦੇ। ਵਾਓ।
ਤੁਹਾਨੂੰ ਪਹਿਲਾਂ ਪਹਿਲਾਂ ਤਾਂ ਐਂ ਲੱਗਣਾ ਕਿ ਇਦੂ ਗਾਂਹ ਕਰੇ ਕੁਝ ਹੈਗਾ ਹੀ ਨਹੀਂ ਜਿੰਨਾ ਉਰੇ ਅਰੇਂਜਮੈਂਟ ਕਰ ਰੱਖਿਆ ਹੋਇਆ।
ਹਾਂਜੀ
ਜਿਵੇਂ
ਹਨਾ, ਕਿੰਨਾ
ਹਾਂਜੀ।
ਬਾਈ ਇੱਧਰ ਆ ਜੀ, ਇੱਧਰ
ਅੱਛਾ
ਜਿੱਥੇ
ਤੋਂ ਹੀ ਸ਼ੁਰੂ ਹੋ ਜਾਂਦਾ
ਅਰੇਂਜਮੈਂਟ
ਮਰਜ਼ੀ ਪਵੇ।
ਫਿਰ ਇੱਥੇ।
ਇਹ, ਜਿੱਥੇ ਮਰਜ਼ੀ ਬਹਿ ਜਾਓ।
ਇੱਧਰੋਂ ਭਾਜੀ ਆਪਣੇ ਜਿੱਦਾਂ ਅੰਦਰ ਆਪਣੇ ਪਕੌੜੇ ਵਗੈਰਾ ਹੋ ਗਏ, ਇੱਧਰ ਆਪਣੇ ਸਟਾਲ ਸਟਾਰਟ ਹੋ ਗਏ, ਇੱਧਰ ਜਿੱਦਾਂ ਪੀਜ਼ਾ ਆ ਗਿਆ, live pizza, thin crust pizza ਬੰਦ ਹੈਗਾ।
ਉਹ ਤਾਂ ਕਈ ਵਾਰੀ ਤਾਂ ਐ ਹੁੰਦਾ ਹੁਣ ਵਿਆਹਾਂ ਦੇ ਉੱਤੇ ਕਿ ਉਹ ਆ ਕੇ ਬਰਾਤੀ ਉਡੀਕਣ ਲੱਗੇ ਹੋ ਆ, ਘਰ ਦੇ ਹਜੇ ਆਏ ਨਹੀਂ, ਉਹ ਸਟਾਲ ਸ਼ੁਰੂ ਨਹੀਂ ਹੋਏ ਉਹ।
ਔਰ ਨਹੀਂ ਨਹੀਂ ਭਾਜੀ, ਅਸੀਂ ਇਹ ਥੋੜ੍ਹਾ ਦੇਖਣਾ ਵੀ ਸਾਨੂੰ ਘਰ ਦੇ ਆ ਕੇ ਕਹੋਗੇ ਤਾਂ ਅਸੀਂ ਤਾਂ ਸਟਾਰਟ ਕਰਨਾ ਆ।
ਨਾਲੇ ਵੈਸੇ ਲੋਕ ਘੰਟੇ ਪਹਿਲੇ ਹੀ ਚੱਲ ਜਾਂਦੇ ਨੇ।
ਹਾਂ,
ਹੈਂ,
ਫਿਰ ਉਹ ਭਾਜੀ ਫਾਇਦਾ ਕੀ ਹੋਇਆ ਫਿਰ ਵੈਡਿੰਗ ਪਲਾਨ ਕਰਨ ਦਾ, ਹਨਾ?
ਏਡੀ Luxury Wedding ਹੋਵੇ ਤਾਂ ਲੋਕੀ ਟਾਈਮ ਤੋਂ ਵੀ 2 ਘੰਟੇ ਪਹਿਲੇ ਜਾ ਕੇ ਬਹਿ ਜਾਂਦੇ ਇੱਥੇ।
ਇਹ ਨਹੀਂ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿਸੇ ਨੂੰ ਵੀ ਆਹ ਚੀਜ਼ ਚਾਲੂ ਕਰ ਲਓ।
ਇੱਕ ਬੰਦਾ ਐਂਟਰ ਕਰ ਗਿਆ ਉਦੋਂ ਹੀ ਸ਼ੁਰੂ ਆ।
ਅੱਛਾ,
ਉਸੇ ਵੇਲੇ।
ਮੈਂ ਕੀ ਕਰਦੀ, ਮੈਂ ਹਮੇਸ਼ਾ ਹਰ ਵਿਆਹ ਦੇ ਲੇਟ ਪਹੁੰਚਣੀ।
ਆ ਸਾਡੇ ਕੋਲ ਤੇ ਆਪ ਦੇਰੀ ਹੋ ਜਾਂਦੀ ਹੈ।
ਸਾਡੇ ਤਾਂ
ਤੋਂ ਸਟਾਰਟ ਆਉਂਦੇ ਸਾਰ ਹੀ ਉਹਨੂੰ ਸਨੈਕਸ ਮਿਲਣੇ ਸਟਾਰਟ ਹੋ ਜਾਣੇ ਆ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਤੇ ਐਂ ਤਾਂ ਨਹੀਂ ਹੈਗਾ ਕਿ ਪਹਿਲਾਂ ਸ਼ੁਰੂ ਕਰਤੇ ਤਾਂ ਮੁੜ ਕੇ ਟਾਈਮ ਨਾਲ ਹੀ ਮੁੱਕ ਗਏ?
ਉਹ ਨਾ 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 ਭਾਜੀ, ਜਿੰਨੀ ਦੇਰ ਤੱਕ ਡੋਲੀ ਨਹੀਂ ਜਾਂਦੀ ਸਟਾਲ ਸਾਰੇ ਚੱਲਦੇ ਰਹੂਗੇ, ਕੋਈ ਇੱਦਾਂ ਨਹੀਂ ਕੋਈ ਸਮਾਨ ਨਹੀਂ ਮੁੱਕਦਾ,
ਹਾਂ। ਅੱਛਾ ਆ,
ਹਾਂ, ਡੋਲੀ ਨਹੀਂ ਜਾਂਦੀ ਜਦੋਂ
ਚੀਜ਼ ਮੁੱਕਦੀ ਹੈਗੀ।
ਅੱਛਾ, ਆ ਚਾਟ
ਤੱਕ
ਇਹ
ਵਾਲਾ ਹਨਾ?
ਸਟਾਲ ਚੱਲਦੇ ਰਹਿਣ।
ਟੋਕਰੀ ਚਾਟ ਆ ਗਈ ਭਾਜੀ ਜਿੱਦਾਂ।
ਓਕੇ, ਅੱਛਾ ਇਹ ਬਾਈ ਉਹ ਬਣਾਉਂਦਾ ਨਾ ਜਿੱਦਾਂ ਆਹ
ਹਾਂਜੀ ਹਾਂਜੀ ਹਾਂਜੀ
ਇਹ ਵੀ ਮਜ਼ੇ ਦੀ ਲੱਗ ਰਹੀ ਹੈ।
ਬਣਾ ਕੇ ਰੱਖੀ ਆ।
ਹਾਂਜੀ।
ਅੱਛਾ, ਆਹ ਚੀਜ਼
ਪਾਪੜੀ ਚਾਟ ਹੈ,
ਇਹ ਰਾਜ ਕਚੋਰੀ ਹੋ ਗਈ ਭਾਜੀ, ਹਾਂਜੀ, ਰਾਜ ਕਚੋਰੀ ਹੋ ਗਈ, ਟੋਕਰੀ ਚਾਟ ਹੋ ਗਈ, then ਇੱਧਰ
ਆ ਇਹਨੂੰ ਕਹਿੰਦੇ ਟੋਕਰੀ ਚਾਟ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਚਾਟ
ਫਿਰ ਆਪਣੇ
ਹੈ।
ਆ, ਪਾਪੜੀ ਚਾਟ।
ਗੋਲ ਗੱਪੇ ਆ ਗਏ, ਠੀਕ ਹੈ ਨਾ।
ਅੱਛਾ, ਇਹ ਕੁੜੀਆਂ ਵਾਲਾ ਕਾਊਂਟਰ ਆ ਉਹ ਤਾਂ।
ਉਹ ਅੱਜ ਕੱਲ੍ਹ ਮੁੰਡੇ ਸਭ ਕੇ ਜ਼ਿਆਦਾ ਖਾਂਦੇ ਆ, ਦੇਖ ਲਓ ਹਨਾ।
ਆ ਜਾ, ਆ ਜਾ ਬਲਵਿੰਦਰ, ਗਾਂਹ ਜਾ।
ਆ ਨਾਲ ਮੁੰਡੇ ਭਾਜੀ ਸਾਡੇ
ਕਿੰਨੇ ਟਾਈਪ ਦੀਆਂ ਚਟਨੀਆਂ ਨੇ।
ਅੱਛਾ, ਇਹ ਅੱਛਾ ਬਾਈ ਮੈਨੇਜਮੈਂਟ ਵਾਲੇ ਨੇ।
ਮੈਨੇਜਮੈਂਟ ਵਾਲੇ ਹੈਗੇ ਆ। ਹਾਂਜੀ ਹਾਂਜੀ, ਇਹ ਜਿੱਦਾਂ ਆਪਣੇ ਮੁੰਡੇ ਕੈਪਟਨਸ ਆ ਗਏ ਜਿੱਦਾਂ, ਇਹਨਾਂ ਨੇ ਹੁਣ ਦੇਖਣਾ ਵੀ ਕਿਹੜੇ ਟੇਬਲ ਤੇ ਕਿਹੜੀ ਚੀਜ਼ ਪਹੁੰਚ ਰਹੀ ਆ, ਹਨਾ।
ਅੱਛਾ, ਆਹਾ, ਅੱਛਾ ਅੱਛਾ, ਇਹ ਬਾਈਆਂ ਦੀ ਟੀਮ ਬਣੀ ਹੋ ਨਾ ਸਾਰੀ।
ਇਹ ਹਾਂਜੀ ਹਾਂਜੀ, ਇਹਨਾਂ ਸਾਰਾ ਸਾਰਾ ਅਰੇਂਜਮੈਂਟ ਇਹਦੇ ਹੱਥ ਵਿੱਚ ਹੁੰਦਾ ਹੈਗਾ।
ਅੱਛਾ,
ਹਾਂਜੀ, ਇਹਨਾਂ ਦੇਖਣਾ ਗੈਸਟ ਨੂੰ ਕਿੱਥੇ ਕੀ ਹੈ, ਕੀ ਚੀਜ਼ ਮਤਲਬ ਰਿਕੁਆਇਰਮੈਂਟ ਹੈਗੀ ਆ।
ਜ਼ਬਰਦਸਤ।
ਇਹ ਅੰਦਰ ਵੀ ਮੁੰਡੇ ਹੈਗੇ, ਬਾਹਰ ਵੀ ਹੁੰਦੇ ਆ।
ਠੀਕ ਹੈ। ਅੱਛਾ, ਸਾਰਾ ਕੁਝ ਅੰਡਰ ਕੰਟਰੋਲ ਇਹਨਾਂ ਦੇ ਆ।
ਇਹ ਸਾਰਾ ਡਰਾਈ ਫਰੂਟ ਦੀ ਚਾਟ ਆ ਗਈ ਭਾਈ, ਜਿੱਦਾਂ
ਹੂੰ
ਓਏ, ਡਰਾਈ
ਕਾਜੂ, ਬਦਾਮ,
ਹਾਏ,
ਫਰੂਟਸ ਦੀ ਚਾਟ,
ਬਰੋਕਲੀ ਵਗੈਰਾ, ਇਹ ਸਾਰੇ, ਇਹ ਡਰਾਈ ਫਰੂਟ ਦੀ ਚਾਟ ਹੈਗੀ ਹੈ।
ਹੂੰ ਓਕੇ, ਇਧਰ
ਵਾਓ।
ਹਾਂਜੀ, ਇਹ ਆਪਣਾ ਪਾਓ ਭਾਜੀ ਭਾਜੀ ਆ ਗਈ।
ਚਾਂਪਾਂ ਵਾਲਾ ਆ ਗਿਆ, ਇਹ ਪਾਓ ਭਾਜੀ। ਅੱਛਾ, ਇਹ ਆ ਗਿਆ ਸਾਊਥ
ਹਾਂਜੀ ਹਾਂਜੀ ਹਾਂਜੀ, ਇਹ
ਪਾਓ ਭਾਜੀ,
ਇੰਡੀਅਨ ਹਨਾ?
ਹਾਂਜੀ ਸਾਊਥ ਇੰਡੀਅਨ ਪਾਰਟ ਹੋ ਗਿਆ, ਟਿੱਕੀ ਆ ਗਈ, ਡੋਸਾ ਆ
ਹੂੰ
ਵਾਓ,
ਗਿਆ।
ਅੱਛਾ,
ਹਾਂਜੀ,
ਹਰ ਚੀਜ਼ ਅਵੇਲੇਬਲ।
ਇਹ ਆ ਗਿਆ ਟਿੱਕੀਆਂ ਤੇ ਸਾਊਥ ਇੰਡੀਅਨ।
ਮਤਲਬ ਇਹ ਆ ਭਾਜੀ ਗਰਮ ਗਰਮ ਚੀਜ਼ ਤੁਹਾਨੂੰ ਮਿਲੂਗੀ, ਇਹ ਨਹੀਂ ਵੀ ਉਹ ਠੰਡੀ ਹੋਊਗੀ ਜਾਂ ਕਿੱਦਾਂ ਹੋਊਗਾ, ਉਹ ਸਿਸਟਮ ਨਹੀਂ ਹੈਗਾ ਆਪਣਾ।
ਇਹ ਤੂੰ ਸਫਾਈ ਇੱਥੋਂ ਹੀ ਵੇਖ ਲਓ, ਸ਼ੈਫ ਦਾ ਸਿਰ ਕਵਰ,
ਹੋਰ ਪਾਸੇ ਵੀ ਜਾਣਾ ਭੁਪਿੰਦਰ?
ਹਾਂਜੀ ਹਾਂਜੀ ਹਾਂਜੀ
ਓਏ ਉਰੇ ਆ, ਉਰੇ ਆ, ਉਰੇ ਆ, ਉਰੇ
ਮਾਸਕ ਲੱਗਾ ਹੋਇਆ,
ਹੈਂਡ ਮਾਸਕ ਲੱਗੇ ਨੇ ਹੈਂਡ ਤੇ, ਉਹਨਾਂ ਨੇ
ਹੁਣ ਉਹ ਰਾਹ
ਗਲਵਜ਼ ਆ।
ਗਲਵਸ ਪਾਏ ਨੇ।
ਵੀ ਹੈਗਾ ਹਜੇ, ਇੱਦਾਂ ਇੱਦਾਂ ਘੁੰਮਣਾ।
ਹਾਂਜੀ ਹਾਂਜੀ,
ਹੂੰ ਅੱਛਾ, ਆਹ ਸੈਕਸ਼ਨ ਆ
ਯਾਰ, ਜਿੱਥੇ ਮਰਜ਼ੀ ਲੈ ਆਓ ਤੁਸੀਂ, ਜਾ ਕੇ ਬਵੋ,
ਮੁੰਡੇ ਆਪਣੇ ਫਿਰ।
ਗਿਆ ਡਰਿੰਕਸ ਵਾਲਾ।
ਇੰਜੋਏ
ਪਾ ਕੇ
ਹਾਂਜੀ
ਇਹ
ਹਾਂ।
ਕਰੋ, ਮੌਸਮ ਅੱਛਾ ਹੋਵੇ।
ਡਰਿੰਕਸ ਵਾਲਾ ਸੈਕਸ਼ਨ।
ਹਾਂਜੀ, ਇਹ ਭਾਜੀ ਡਰਿੰਕਸ ਵਾਲਾ ਆ ਗਿਆ।
ਹੂੰ ਨਹੀਂ, ਡਰਿੰਕਸ ਵਾਲਾ ਕਿ ਡਰਿੰਕਸ ਵਾਲਾ ਆ?
ਹਾਂ, ਇਹ ਦੋਨੇ ਪਾਸੇ ਆ ਭਾਜੀ, ਮੌਕਟੇਲਸ, ਕਾਕਟੇਲਸ ਸਾਰਾ ਕੁਝ ਹੀ ਹੈਗਾ ਇਹਦੇ ਵਿੱਚ ਇਹਦਾ।
ਅੱਛਾ ਅੱਛਾ
ਹਲੇ ਹਾਲ ਦੀ ਘੜੀ ਜਿੱਦਾਂ ਟਾਈਮ ਹੀ 12 ਕੁ ਵਜੇ ਆ,
ਹਾਂ, ਕਾਕਟੇਲਸ,
ਅੱਛਾ,
ਕਿਉਂਕਿ ਫਿਰ ਹਜੇ ਤਾਂ ਜਿੱਦਾਂ ਕੋਲਡ ਡਰਿੰਕ ਵਗੈਰਾ ਜਾਂ ਮੌਕਟੇਲਸ
ਮੌਕਟੇਲਸ।
ਠੀਕ ਹੈ।
ਵਗੈਰਾ ਇਹ ਸਾਰੇ ਚੱਲ ਰਹੇ ਆ, ਤੇ ਇਹ ਹਜੇ ਗਲਾਸੀਆਂ ਥੋੜ੍ਹੀਆਂ ਜਿਹੀਆਂ ਗੈਸਟਾਂ ਨੂੰ ਵੇਟ ਕਰ ਰਹੀਆਂ, ਕਿਉਂਕਿ ਹਜੇ ਆਨੰਦ ਕਾਰਜ ਦੇ ਉੱਪਰ ਗਏ ਆ।
ਅੱਛਾ ਅੱਛਾ ਅੱਛਾ, ਅਗਲੇ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਹਜੇ ਆਨੰਦ ਕਾਰ ਤੇ ਗਏ।
ਅੱਛਾ, ਹਾਲੇ ਡਰਿੰਕਸ ਸ਼ੁਰੂ ਹੋਈਆਂ ਆ ਤੇ ਡਰਿੰਕਾਂ ਸ਼ੁਰੂ ਹੋਣੀਆਂ ਆ ਹਜੇ, ਹਨਾ?
ਹਾਂਜੀ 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 ਹਾਂਜੀ, ਤੇ
ਠੀਕ ਹੈ, ਠੀਕ ਹੈ। ਲੈ ਵੀ ਅੱਛਾ, ਇੱਕ ਤਾਂ ਆਹ ਸੈਕਸ਼ਨ ਆ ਹਨਾ, ਇਹਦੇ ਵਿੱਚ ਵੀ ਆਪਸ਼ਨ ਹੁੰਦੇ ਆ?
ਹਾਂਜੀ ਹਾਂਜੀ, ਕਿੱਦਾਂ ਮਤਲਬ?
ਜਿਵੇਂ ਮੰਨ ਲਓ ਹੁਣ ਉਹ ਤਾਂ ਸੌਂਫੀ ਬੰਦਾ ਕੋਈ ਵੀ ਲੈ ਸਕਦਾ ਹਨਾ, ਹੁਣ ਜਿਹੜੀਆਂ ਜਿੱਦਾਂ ਪੈਗ ਸ਼ੈਗ ਵਾਲਾ ਬੰਦਾ ਆ,
ਹਾਂਜੀ ਹਾਂਜੀ ਹਾਂਜੀ, ਨਹੀਂ ਪੈਗ ਸ਼ੈਗ ਵਾਲਿਆਂ ਨੂੰ ਭਾਜੀ ਇੱਦਾਂ ਪੈਗ ਸ਼ੈਗ ਤੇ ਚਲੋ ਉਹ ਤਾਂ ਅਗਲੇ ਕਲੀਅਰ ਹੁੰਦਾ, ਕਈ ਵਾਰੀ ਫਿਰ ਥੋੜ੍ਹਾ ਪਰਦੇ ਨਾਲ ਲਾਉਣ ਵਾਲੇ ਉਹ ਫਿਰ ਵੋਡਕਾ ਵਗੈਰਾ ਵਿੱਚ ਪਾ ਕੇ ਮਿਕਸ ਮੁਕਸ ਕਰਕੇ ਫਿਰ ਕਈ ਕੁਛ ਕਰਦੇ ਆ।
ਹਾਂ,
ਉਹ ਪ੍ਰੋਫੈਸ਼ਨਲ ਮੁੰਡੇ ਹੈਗੇ ਸਾਰੇ, ਉਹਨਾਂ ਨੂੰ ਜਿਹੜੀ ਰਿਕੁਆਇਰਮੈਂਟ ਹੋਈ ਤੁਹਾਡੀ।
ਇਹ ਉਹ ਵਾਲੇ ਜਿਹੜੇ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਉਹ ਬਣਾ ਲੈਣਾ, ਕਿਉਂਕਿ ਹੁਣ ਖਾਸ ਕਰਕੇ NRIs ਦਾ ਹੁੰਦਾ, ਆਪਣੇ ਇੰਡੀਆ ਵਾਲਿਆਂ ਨੂੰ ਤਾਂ ਚੱਲ ਜੇ ਆਉਣ ਦਿਓ, ਚੱਲਣ ਦਾ ਕੰਮ, ਕੋਈ ਇਸ਼ੂ ਨਹੀਂ ਹੈਗਾ।
ਅੱਛਾ, 12 ਵਾਲੇ। ਅੱਛਾ ਅੱਛਾ। ਜਿਵੇਂ ਬਾਈ ਆ ਨਾ ਕੰਬੀਨੇਸ਼ਨ ਆਹ ਜਿਹੜਾ ਆਪਣੇ ਜਿੰਨੇ ਵੀ ਟੈਂਟਸ ਦਾ ਆ, ਆਹ ਕਲਰ ਕੰਬੀਨੇਸ਼ਨ ਆ ਆਪਣੇ, ਤੁਹਾਡਾ ਹੈਗੇ ਆਪਸ਼ਨ ਇੱਦਾਂ ਇਹਦੇ 'ਚ?
ਹਾਂਜੀ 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 ਭਾਜੀ, ਸਾਰੇ ਕੁਛ ਹੁੰਦੇ ਸਾਡੇ ਕੋਲ, ਪਰ ਮਤਲਬ ਇਹ ਤਾਂ ਚਲੋ ਰਿਜ਼ੋਰਟ ਵਾਲੇ ਦੀ ਆਪਣੀ ਹੈਗੀ ਆ।
ਹੂੰ ਅੱਛਾ,
ਮਤਲਬ ਜੇ ਤੁਸੀਂ ਘਰ ਕਰਨਾ ਚਾਹੁੰਦੇ ਆ, ਜੋ ਸਾਨੂੰ ਤੁਸੀਂ ਨੈੱਟ 'ਤੇ ਚੱਕ ਕੇ ਦੇ ਦਿੱਤਣਾ, ਮਤਲਬ ਜੋ ਵੀ ਤੁਸੀਂ ਸਾਨੂੰ ਨੈੱਟ ਦਿਖਾ ਦਿਓ ਵੀ ਇਹ ਸਾਨੂੰ ਚਾਹੀਦਾ, ਫਰੈਸ਼ ਕੱਪੜਾ ਚਾਹੀਦਾ, ਉਸੇ ਹਿਸਾਬ ਨਾਲ ਹੀ ਸਾਰਾ ਕਰ ਦੇਣਾ ਆ, ਜੋ ਤੁਹਾਡੀ ਕਲਰ ਥੀਮ ਹੈਗੀ ਆ।
ਜਿੱਦਾਂ ਦੀ ਕਲਰ ਥੀਮ ਤੁਹਾਡੀ ਹੈਗੀ ਆ।
ਅੱਛਾ, ਸਭ ਕੁਝ ਹੀ ਹੋ ਜਾਂਦਾ, ਮਤਲਬ ਕਿ ਮੈਂ ਜਿੰਨਾ ਕਿ ਤੁਸੀਂ ਪੈਸਾ ਲਾ ਸਕਦੇ ਹੋ ਉਸ ਹਿਸਾਬ ਦੇ ਨਾਲ ਹੈਗਾ, ਹਨਾ?
ਸਾਰਾ ਉਸ ਹਿਸਾਬ ਨਾਲ ਹੋ ਜਾਣਾ, ਉਹ ਹਿਸਾਬ ਆ। ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਮਤਲਬ ਜੱਟੋ ਐਂ ਆ ਕਿ ਪੈਲਸ ਦੇਖ ਲਓ ਅੰਦਰਲੇ ਪਾਸੇ ਜਿਹੜਾ ਇੰਡੋਰ ਆ, ਪਰ ਜੇ ਬੰਦਾ ਇੱਥੇ ਕੀ ਘੁੰਮਦਾ ਨਾ, ਤੁਹਾਨੂੰ ਇੱਥੋਂ ਅੰਦਰ ਜਾਣ ਦਾ ਵੀ ਨਹੀਂ ਜੀ ਕਰਦਾ ਕਿ ਇੱਥੇ ਪੈਲਸ ਬਣਾ ਰੱਖਿਆ।
ਹਾਂ ਹਾਂਜੀ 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 ਹਾਂਜੀ
ਮਤਲਬ ਜੇ ਮੰਨ ਲਓ ਕਿੱਲਾ ਖੰਡ ਤੁਹਾਡੇ ਕੋਲ ਤਾਂ ਥਾਂ ਹੈਗੀ ਆ, ਤਾਂ ਸਾਰਾ ਕੁਝ ਬਣ ਸਕਦਾ।
ਹਾਂਜੀ ਹਾਂਜੀ, ਬਿਲਕੁਲ ਹਾਂਜੀ। ਕਿੱਲੇ ਵਿੱਚ ਤਾਂ ਬਹੁਤ ਆਰਾਮ ਨਾਲ, ਬਹੁਤ ਵਧੀਆ।
ਹੂੰ ਹੂੰ ਹੂੰ।
ਅੱਜ ਜਿੱਦਾਂ ਫਿਰ ਇੱਧਰ ਅੱਗੇ ਭਾਜੀ ਆਪਣਾ ਕਾਫੀ ਦਾ ਪਾਰਟਸ ਆ ਗਿਆ ਹੈਗਾ।
ਅੱਛਾ।
ਇਹਦੇ ਵਿੱਚ ਕਾਫੀ ਆਪਣੇ ਤੋਂ ਹਰੇਕ ਤਰ੍ਹਾਂ ਦੀ ਹੈਗੀ, ਜਿਹੜੇ ਮਰਜ਼ੀ ਬ੍ਰਾਂਡਸ ਹੋਣ, ਸਾਰੇ ਬ੍ਰਾਂਡਸ ਦੀ ਕਾਫੀ ਹੁੰਦੀ ਆ।
ਹੂੰ। ਅੱਛਾ। ਹੂੰ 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 ਹੂੰ।
ਨਾਲ ਸ਼ੇਕਸ ਵਗੈਰਾ ਸਾਰੇ ਹੋ ਜਾਂਦੇ ਆ।
ਬੰਦ
ਬੱਚੇ ਪੀ
ਹਾਂਜੀ ਹਾਂਜੀ
ਕਰ ਦੇ। ਅੱਛਾ, ਇਹ ਹੈਗਾ ਕੌਫੀ ਆ, ਸ਼ੇਕਸ ਆ, ਤੇ ਕੌਫੀ ਵੀ ਸਾਰੀਆਂ ਇਹਦੇ ਵਿੱਚ ਹੋ।
ਹਾਂਜੀ। ਗ੍ਰੀਨ ਟੀ, ਲੈਮਨ ਟੀ, ਜਿਹੜੀ ਵੀ ਤੁਸੀਂ ਰਿਕੁਆਇਰਮੈਂਟ ਹੈਗੀ ਆ, ਜਿਹੜੇ ਵੀ ਅੱਜ ਕੱਲ੍ਹ ਮਤਲਬ ਵਧੀਆ ਕਾਫੀ ਕੈਫੇ ਵਗੈਰਾ ਵਿੱਚ ਜੇ ਕਾਫੀਜ਼ ਮਿਲਦੀਆਂ ਹੈ, ਕਾਫੀ ਲਾਟੇ ਵਗੈਰਾ, ਕੈਪੇਚੀਨੋ ਵਗੈਰਾ, ਸਾਰੇ ਇੱਥੇ ਅਵੇਲੇਬਲ ਹੈਗੇ ਆ।
ਅੱਛਾ ਅੱਛਾ ਅੱਛਾ। ਆਹ ਜਿਹਦੀ ਘਰ ਵਾਲੀ ਕਹਿੰਦੀ ਕਿ ਮੈਂ ਡਾਈਟ ਕੌਨਸ਼ੀਅਸ ਆ, ਹਨਾ, ਮੈਂ ਐਂ ਨਹੀਂ ਕਿ ਵਿਆਹ ਤੇ ਜਾ ਕੇ ਮੈਂ ਕੁਛ ਨਹੀਂ ਖਾਣਾ, ਇਹ ਉਹਨਾਂ ਵਾਸਤੇ ਸਾਰਾ ਕੁਝ ਉਰੇ ਹੈਗਾ।
ਹਾਂਜੀ ਹਾਂਜੀ, ਉਹ ਗ੍ਰੀਨ ਟੀ ਵੀ ਹੈਗੀ ਉਹਨਾਂ ਲਈ। ਹਾਂਜੀ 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 ਹਾਂਜੀ।
ਅੱਛਾ, ਇੱਕ ਆਹ ਗੈਦਰਿੰਗ ਵਾਸਤੇ ਇੱਥੇ ਵਿਖਾਇਆ ਹਨਾ, ਬਣਾਇਆ ਹੋਇਆ।
ਇਹ ਤਾਂ ਜਿੱਦਾਂ ਹੁਣ ਇਹ ਤਾਂ ਵਾਸਤੇ ਹੀ ਹੈਗਾ ਜਿੱਦਾਂ ਸਾਰਾ।
ਹੂੰ ਹੂੰ ਹੂੰ।
ਤੇ ਇਹ ਜਿੱਦਾਂ ਹੁਣ ਇੱਥੇ ਅੱਜ ਫਿਰ ਮੇਰੇ ਖਿਆਲ ਨਾਲ ਇਹਨਾਂ ਦੇ ਮੁੰਡੇ ਵਾਲਿਆਂ ਨੇ ਸਿੰਗਰ ਕੀਤਾ ਆ।
ਬਹੁਤ ਵੱਡਾ ਹੈ ਨਾ।
ਅੱਛਾ
ਤੇ ਓਕੇ, ਬਾਕੀ
ਮੁੰਡਿਆਂ ਨੇ ਸਿੰਗਰ ਕੀਤਾ ਹੋਇਆ ਹੈ।
ਪਰਮਿੰਦਰ, ਇੱਧਰ ਇੱਧਰ ਇੱਧਰ। ਹੂੰ ਹੂੰ।
ਇਹ ਸਿਟਿੰਗ ਹੋ ਗਈ, ਉਹ ਉੱਧਰ ਸਾਹਮਣੇ ਕੁੜੀ ਮੁੰਡੇ ਸਟੇਜ ਹੋ ਗਈ।
ਅੱਛਾ, ਉਹ ਸਟੇਜ ਹੋ ਗਈ।
ਦੇਖਦਾ ਬੂਫਰ ਸਿਸਟਮ।
ਹਾਂਜੀ।
ਤੇ ਆ ਇਹ ਡੈਕੋਰੇਸ਼ਨ ਸਾਰੀ ਸਾਡੀ ਆਪਦੀ,
ਉਹਨਾਂ ਨੇ ਸਿੰਗਰ ਕੀਤਾ ਹੋਇਆ ਇੱਥੇ ਪਰਫਾਰਮ ਕਰਨਾ ਸਿੰਗਰ
ਨਹੀਂ, ਇਹ ਭਾਜੀ ਰਿਜ਼ੋਰਟ ਵਾਲਿਆਂ ਦੀ ਆ।
ਇਹ ਰਿਜ਼ੋਰਟ ਵਾਲਿਆਂ ਦੀ ਆ।
ਹਾਂਜੀ ਹਾਂਜੀ ਹਾਂਜੀ।
ਮਤਲਬ ਜੇ ਐਗਜ਼ੈਕਟ ਇਹਦੇ ਨਾਲ ਦੀ ਚਾਹੁੰਦਾ ਆ ਕਲਾਇੰਟ,
ਉਹ ਜਿੱਦਾਂ ਦੀ ਚਾਹੁੰਦੇ ਆ, ਉਹ ਤਾਂ ਭਾਈ ਤਾਂ ਦੱਸੇ ਆ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਉਹ ਸਾਰੀ ਹੋ
ਕੁੜੀ ਮੁੰਡੇ ਦਾ ਸਟੇਜ ਵੀ ਹੈ।
ਹਾਲੇ ਫੰਕਸ਼ਨ
ਜਾਣੀ ਹੈ, ਅਸੀਂ ਉਹ ਪ੍ਰੋਵਾਈਡ ਕਰਾ ਦਿੰਦੇ ਹਾਂ।
ਸਾਰੀ ਹੋ ਜਾਂਦੀ।
ਹਾਂਜੀ
ਸਟਾਰਟ ਨਹੀਂ ਨਾ ਹੋਇਆ।
ਪ੍ਰੀਤ ਦੀ ਪ੍ਰੀਤ ਡੀਜੇ।
ਹਾਂਜੀ ਭਾਜੀ, ਉਹ ਉਧਰੋਂ ਘੁੰਮ ਕੇ ਸਾਰਾ ਕਰਕੇ ਇੱਧਰ ਆ ਗਏ। ਹੁਣ ਇਹ ਹੈਗਾ ਆ ਫਰੂਟਸ ਵਾਲਾ ਸਾਰਾ।
ਹਾਂਜੀ ਹਾਂਜੀ। ਇਹ ਫਰੂਟ ਦਾ ਭਾਜੀ, ਹਾਂਜੀ।
ਹਾਂ।
ਇਹਦੇ ਵਿੱਚ ਭਾਜੀ ਹਰੇਕ ਤਰ੍ਹਾਂ ਦਾ ਫਰੂਟ ਹੈਗਾ ਆਪਣਾ,
ਵਾਲਾ।
ਹੂੰ।
ਇੰਡੀਅਨ ਇੰਪੋਰਟਡ ਹਰੇਕ ਤਰ੍ਹਾਂ ਦਾ ਫਰੂਟ
ਅੱਛਾ,
ਯਾਰ ਆਹ ਕੋਈ ਸਸਤੀ
ਹੈਗਾ।
ਇੰਡੀਅਨ ਔਰ ਇੰਪੋਰਟੈਂਟ ਦੋਨੋਂ।
ਸ਼ਾਦੀ ਤੇ ਨਹੀਂ ਲੱਗ ਰਹੀ।
ਯਾਰ
ਅੱਛਾ,
ਹਾਂਜੀ ਹਾਂਜੀ
ਬਹੁਤ
ਜਿਵੇਂ ਆਹ ਇੰਪੋਰਟੈਂਟ ਵਾਲੇ ਆ ਗਏ।
ਹਾਂਜੀ ਹਾਂਜੀ। ਇਹਦੇ ਵਿੱਚ ਸਾਡੇ ਉਹ ਨਹੀਂ ਵੀ 4 ਇੰਡੀਅਨ 3 ਇੰਪੋਰਟਡ ਲਾਵਾਂਗੇ,
ਵੱਡਾ ਵਿਆਹ ਲੱਗ ਰਿਹਾ
ਅੱਛਾ
ਜਿਹੜਾ ਵੀ ਫਰੂਟ ਆਪਣਾ ਅਵੇਲੇਬਲ ਹੈਗਾ ਮਾਰਕੀਟ 'ਚ, ਉਹੀ ਸਾਰਾ ਤੋਂ ਸਾਰਾ ਹੀ ਅਸੀਂ ਲਾਈਦਾ ਹੈਗਾ।
ਕਿਸੇ ਦਾ। ਹਰ ਚੀਜ਼
ਅੱਛਾ।
ਔਰ ਆਹ ਜਿੱਦਾਂ ਥੋੜ੍ਹਾ ਜਿਹਾ ਹਜੇ ਥੋੜ੍ਹਾ
ਅਵੇਲੇਬਲ ਆ, ਹਰ ਚੀਜ਼।
ਹਾਂ, ਅੱਛਾ ਅੱਛਾ।
ਗਰਮ ਹੈ ਮੌਸਮ, ਤੇ ਨਾਲ ਆਹ ਫਰਿੱਜ ਵੀ ਰੱਖੀ ਹੈਗੀ ਆ, ਇਹ ਕੀਵੀ ਡਰੈਗਨ ਵਗੈਰਾ, ਇਹ ਸਾਰਾ ਕੁਛ ਹੈਗਾ ਆ।
ਆਹ ਚੀਜ਼ ਬੜੀ ਘੈਂਟ ਆ ਹੈ ਮਨਿੰਦਰ।
ਵਾਓ, ਕੈਂਡੀਜ਼ ਨੇ।
ਇਹ ਚਾਕਲੇਟ ਸਿਰਪ ਹੈਗਾ ਭਾਈ, ਜਿੱਦਾਂ ਇਹ ਫਿਰ ਪਾਈਨਐਪਲ ਦੇ ਨਾਲ ਸਾਰੇ ਬੜੇ ਇੰਜੋਏ ਕਰਦੇ ਆ।
ਅੱਛਾ
ਤੇਰੀ ਪਸੰਦ ਦੀ ਚੀਜ਼ ਲੱਗਦੀ ਆ।
ਅੱਛਾ
ਹਾਂ, ਟੇਸਟ ਵੀ ਬਹੁਤ ਵਧੀਆ ਬਣਦਾ ਇਸ ਚੀਜ਼ ਦਾ।
ਅੱਛਾ, ਇਹ ਆ ਇੱਧਰ ਆ ਗਏ
ਹਾਂਜੀ
ਫਰੂਟਸ ਨੇ,
ਆ
ਹਾਂਜੀ।
ਫਰੂਟਸ ਨੂੰ ਸਟਿਕਸ
ਤੇ
ਤੇ ਨਾਲੇ ਭਾਈ ਖਾਸ ਗੱਲ,
ਲੱਗੀਆਂ, ਉਹਨਾਂ ਨੂੰ ਲੈ ਕੇ ਚਾਕਲੇਟ 'ਚ ਡਿਪ ਕਰਕੇ ਖਾਓ
ਹਾਂ,
ਅਸੀਂ ਪਲੇਟਸ ਦੇਖੋ, ਉਹ ਨਹੀਂ ਹੈ ਵੀ ਉਹ ਥਰਮਾਕੋਲ ਜਾਂ ਚਾਈਨੀਜ਼ ਪਲੇਟਸ ਵਗੈਰਾ ਰੱਖੀ ਦੀਆਂ ਹੈਗੀਆਂ, ਉਹ ਨਹੀਂ
ਆਰਾਮ ਨਾਲ। ਵਾਓ,
ਸਿੱਟਣ ਵਾਲੀਆਂ ਨੇ।
ਹੈ। ਹਾਂਜੀ, ਇਹ ਮਤਲਬ ਸੋਲਿਡ ਪਲੇਟਸ ਹੈਗੀਆਂ ਸਾਰੀਆਂ, ਜੋ ਟਿੱਕੀ ਗੋਲ ਗੱਪਿਆਂ ਤੇ ਉਹ ਵੀ ਸਾਰੇ ਵਧੀਆ ਕਰੋਕਰੀ ਹੈਗੀ ਆ, ਮਤਲਬ
ਪਲੇਟਸ ਵੀ ਅੱਛੇ ਵਾਲੀਆਂ।
ਟੇਬਲ ਉੱਤੇ ਵੀ ਜਿਹੜਾ ਟੇਬਲ ਉੱਤੇ ਵੀ ਗਲਾਸ ਪਏ ਹੋਏ ਨੇ ਜਾਂ ਬਾਕੀ ਚੀਜ਼ਾਂ ਪਈਆਂ ਹੋਈਆਂ ਨੇ, ਉਹ ਬੜੀਆਂ ਸਪੈਸ਼ਲ ਵਾਲੀਆਂ ਨੇ।
ਥਰਮੋਕੋਲ ਵਗੈਰਾ ਦੀ ਕਰੋਕਰੀ ਨਹੀਂ ਯੂਜ਼ ਕਰਦੇ ਆ। ਹਾਂਜੀ ਹਾਂਜੀ।
ਉਹ ਹੈਗੀਆਂ ਕਿਹੜੇ ਮਟੀਰੀਅਲ ਦੀਆਂ?
ਉਹ ਭਾਜੀ ਕਾਪਰ ਦੀਆਂ ਉਹ ਸਾਰੀਆਂ।
ਕਾਪਰ ਦੇ ਨੇ ਸਾਰੇ।
ਹਾਂਜੀ, ਉਹ ਸਾਰੇ ਕਾਪਰ ਦੇ ਆ। ਹਾਂ, ਗੋਲਡਨ ਜਿਹੜੀ ਕਰੋਕਰੀ ਹੈਗੀ ਆ।
ਉਹ ਗਲਾਸ
ਹਾਂਜੀ, ਉੱਥੇ
ਹਾਂ, ਇੱਕ ਤਾਂ ਇਹ,
ਵੀ ਕਿੰਨੇ ਸੋਹਣੇ ਦੇਖ ਨਾ।
ਲਈ ਉਹ ਮੇਨ ਟੇਬਲ ਵਾਸਤੇ, ਜਿੱਥੇ ਮੁੰਡੇ ਕੁੜੀ ਨੇ ਬਹਾ ਕੇ ਆਪਣਾ ਲੰਚ ਕਰਨਾ ਆ,
ਇਹ ਸਾਰੀਆਂ ਗੋਲਡਨ ਦੀਆਂ ਨੇ ਤੇ ਛੋਟੀਆਂ ਛੋਟੀਆਂ ਵਿੱਚ ਥਾਲੀਆਂ
ਹਾਂ,
ਉਹਦੇ ਵਿੱਚ ਸਪੈਸ਼ਲ ਉਹ ਹੈਗੇ ਆ।
ਕੋਲੀਆਂ, ਆਪਣੀ ਮਰਜ਼ੀ ਦਾ ਜੋ
ਇੱਕ ਤਾਂ ਇਹ ਆ, ਇੱਕ ਉਹ ਨਾਨ ਵੈਜ ਵਾਲਾ
ਗਲਾਸ ਵੇਖੇ।
ਮਰਜ਼ੀ ਖਵਾ ਕੇ ਲਿਆਓ ਤੇ
ਸ਼ੁਰੂ ਹੋ ਗਿਆ ਉੱਧਰ,
ਬਸ ਉਹ ਸਟਾਰਟ ਹੈ।
ਰੱਖੋ ਆਪਦਾ।
ਹਾਂਜੀ, ਉਹ ਸਟਾਰਟ ਹੈ।
ਉਹ ਤੇ ਕੀ ਕੀ ਹੈਗਾ ਫਿਰ?
ਉੱਥੇ ਭਾਜੀ ਜਿੱਦਾਂ ਜੋ ਵੀ ਚੀਜ਼ ਤੁਸੀਂ ਸੋਚ ਸਕਦੇ ਆ ਵੀ ਨਾਨ ਵੈਜ ਵਿੱਚ ਕਿਹੜੀ ਕਿਹੜੀ ਚੀਜ਼ ਹੋਊਗੀ, ਉਹ ਸਾਰਾ ਕੁਝ ਹੀ ਹੈਗਾ ਆ।
ਆਹਾ।
ਹਾਂ।
ਮਤਲਬ ਤੰਦੂਰੀ ਚਿਕਨ ਹੋ ਗਿਆ, ਚਿਕਨ ਸਾਟੇ ਹੋ ਗਿਆ, ਤੰਦੂਰੀ ਲੈਗ ਪੀਸ ਹੋ ਗਏ, ਬੋਨਲੈਸ ਚਿਕਨ ਹੋ ਗਿਆ, ਚਿੱਲੀ ਚਿਕਨ ਹੋ ਗਿਆ, then ਅਚਾਰੀ ਚਿਕਨ ਟਿੱਕਾ ਹੋ ਗਿਆ, ਮਟਨ ਸੀਖ ਕਬਾਬ ਹੋ ਗਿਆ, ਮਟਨ ਕਬਾਬ ਹੋ ਗਿਆ, ਇੱਕ
ਹੂੰ। ਸ਼ਾਬਾਸ਼। ਅੱਛਾ। ਹੂੰ। ਹੂੰ। ਹੂੰ।
ਓ ਮਾਈ ਗॉड।
ਬਹੁਤ ਜ਼ਬਰਦਸਤ,
ਤੰਦੂਰੀ ਮਟਨ ਸਾਬਤਾ ਉਹ ਹੈਗਾ ਆ,
ਹੂੰ।
ਕੋਈ ਚੀਜ਼ ਛੱਡੀ ਨਹੀਂ।
ਫਿਸ਼ ਹੈਗੀ ਆ, ਤੰਦੂਰੀ ਫਿਸ਼ ਹੈਗੀ ਆ। ਔਰ ਜਿਹੜੀ ਤੰਦੂਰੀ ਫਿਸ਼ ਆ, ਸਾਡੀ ਸੋਲ ਫਿਸ਼ ਯੂਜ਼ ਕਰਦੇ ਆ ਭਾਜੀ,
ਤੰਦੂਰੀ ਫਿਸ਼।
ਵਾਓ, ਉਹ ਵੇਖੀ
ਹੂੰ।
ਉਹ ਗਾਰੰਟੀ ਨਾਲ ਅਸੀਂ ਕਹੀਦਾ ਵੀ ਸੋਲ ਫਿਸ਼ ਹੋਊਗੀ ਉਹ।
ਕਿੰਨਾ ਪਿਆਰਾ ਤੰਦੂਰ ਵਾ।
ਹਾਂ।
ਤੇ ਬਾਕੀ ਆਪਣੇ ਜਿਹੜੀ ਦੂਸਰੀ ਹੈਗੀ, ਉਹ ਮੱਲੀ ਜਾਂ ਸੰਘਾੜਾ ਯੂਜ਼ ਕਰਦੇ ਆ, ਜਿਹੜੀ
ਮਜ਼ੇ ਦਾ ਯਾਰ, ਡਰਮ ਟਾਈਪ।
ਪੂਰਾ ਬੱਕਰਾ ਉਹ ਵੇਖੋ ਲਾਇਆ ਹੋਇਆ।
ਫਰਾਈ ਵਿੱਚ ਹੁੰਦੀ ਆ।
ਹੂੰ।
ਬੱਕਰਾ ਹੈ ਕਿ ਫਿਸ਼ ਆ?
ਤੇ ਬਾਕੀ
ਫਿਸ਼
ਬੱਕਰਾ,
ਆਪਣਾ ਸੁਰਮਈ ਫਿਸ਼, ਵੱਡੀ
ਆ।
ਬੱਕਰਾ, ਉਹ ਬੱਕਰਾ ਪੂਰਾ।
ਸਾਬਤੀ ਮੱਛੀ ਜਿਹੜੀ ਆਪਾਂ ਲਾਈ ਉਹ
ਫਿਸ਼ ਥੱਲੇ ਪਈ
ਉਹ ਯਾਰ,
ਕਾਫੀ ਵੱਡੀ ਹੈਗੀ ਆ,
ਹੈ।
ਆ ਫਿਸ਼ ਆ।
ਆਹਾ।
ਉਹ ਵਾਲੀ
ਅੱਛਾ।
ਉਹ ਪਿੱਛੇ ਜਿਹੜਾ ਭਾਈ
ਮੱਛੀ ਹੈਗੀ, ਉਹ ਸਾਰੀਆਂ
ਹੂੰ।
ਘੁਮਾਉਂਦੇ ਆ।
ਤੁਹਾਨੂੰ ਮੈਂ ਦਿਖਾ ਲੂੰਗਾ, ਹਨਾ।
ਅੱਛਾ, ਉਹ ਬੱਕਰਾ।
ਸ਼ਾਬਾਸ਼, ਇੰਨੀਆਂ ਚੀਜ਼ਾਂ ਹੈਗੀਆਂ, ਉਹ ਪੋਟੇ ਮੁੱਕ ਗਏ ਤਾਂ
ਹਾਂਜੀ
ਮੋਟੇ ਮੱਗ।
ਇਹ ਸਾਰਾ ਕਾਸਾ ਦਿਖਾਤਾ, ਪੈਸੇ ਤਾਂ ਦੱਸੇ ਨਹੀਂ
ਹਾਂਜੀ ਹਾਂਜੀ।
ਯਾਰ ਦੱਸੇ ਨਹੀਂ।
ਹੈ।
ਪੈਸੇ ਤਾਂ ਭਾਜੀ ਜਿੱਦਾਂ ਤੁਸੀਂ ਜਿੰਨਾ ਵੀ ਅੱਜ ਦਾ ਤਾਮ ਝਾਮ ਜਿੰਨਾ ਵੀ ਦੇਖ ਰਹੇ ਆ, ਜੇ ਮਤਲਬ ਵੈਜ ਦਾ ਵੀ ਸਾਰਾ ਇੰਨਾ, ਕਿਉਂਕਿ ਕਈ ਵਾਰ ਹੁੰਦਾ ਨਾ ਕਿ ਲੋਕ ਸੋਚਦੇ ਸਿਰਫ ਨਾਨ ਵੈਜ ਫੰਕਸ਼ਨ ਆ ਤਾਂ ਨਾਨ
ਹਾਂ।
ਨਾਨ ਵੈਜ, ਲੇਕਿਨ ਇਹਦੇ ਵਿੱਚ ਵੈਜ ਵੀ ਆ,
ਵੈਜ ਦੀਆਂ ਚੀਜ਼ਾਂ ਜ਼ਿਆਦਾ ਹੋਣੀਆਂ।
ਹੂੰ।
ਵੈਜ ਦੀ ਵੀ ਤੁਸੀਂ
ਨਾਨ ਵੈਜ ਵੀ ਹੈ।
ਨਾਨ ਵੈਜ ਵੀ
ਦੇਖ ਲਓ ਕਿੰਨੀ ਵੈਰਾਈਟੀ ਹੈਗੀ ਆ, ਸਾਰਾ ਵੈਜ ਸਾਰਾ ਨਾਨ ਵੈਜ ਵਿੱਚ ਕਰੋਕਰੀ ਵਗੈਰਾ ਪਾ ਕੇ ਜਿੱਦਾਂ ਅਸੀਂ ਇਹਦਾ 1500-1600 ਰੁਪਈਆ ਪਰ ਗੈਸਟ ਚਾਰਜ ਕਰਦੇ ਆ, ਮਿਨੀਮਮ
ਵਾਧੂ।
ਪਰ ਹੈਡ।
ਯਾਰ, ਬਹੁਤ ਨਾਰਮਲ ਆ।
500 ਗੈਸਟ ਦਾ।
ਮਿਨੀਮਮ 500
ਬਹੁਤ
ਹਾਂਜੀ,
ਗੈਸਟ ਹੋਵੇ
ਨਾਰਮਲ
500 ਗੈਸਟ ਦੀ ਗਾਰੰਟੀ ਹੋਵੇ, ਅਸੀਂ 1500-1600 ਰੁਪਈਆ ਚਾਰਜ ਕਰਦੇ ਆ ਇਹਦਾ।
1500-1600 ਪਰ ਹੈਡ।
ਪਰ ਗੈਸਟ
ਯਾਰ, 1500-1600 ਰੁਪਇਆ ਪਰ ਹੈਡ।
1500-1600 ਪਰ ਹੈਡ, ਮੈਂ ਕਹਿੰਦੀ ਬਹੁਤ।
ਮੈਂ ਤੇ ਆਪਣਾ ਮੁੰਡਾ ਹੀ ਲੈ ਜਾਵਾਂ ਇੰਡੀਆ ਵਿਆਹਣ ਵਾਸਤੇ।
ਹਾਂ ਯਾਰ, ਉਹੀ ਮੈਂ
ਯਾਰ, ਸਹੀ ਹੈ, ਮੈਂ ਤੇ ਸ਼ੌਕ ਹੋ ਗਈ ਹਾਂ, ਇੰਨੀ ਨਾਰਮਲ ਰੇਂਜ।
ਯਾਰ ਕਸਮ
ਅਸੀਂ ਬੁਫੇ ਕਰਨ ਜਾਈਏ ਨਾ ਤੇ ਮੇਰੇ ਖਿਆਲ 'ਚ 2500 ਤੇ ਡਿਸ਼ਾਂ ਦੱਸਣ ਲੱਗੀਆਂ 12 13 ਡਿਸ਼ਾਂ ਮੈਕਸਿਮਮ।
2500 ਰੁਪਇਆ ਇੱਕ ਬੰਦੇ ਦਾ, ਤੇ ਡਿਸ਼ਾਂ 12 13 ਬਸ ਮੈਕਸਿਮਮ, 15 ਜਾਂ 16 ਹੋ ਜਾਣਗੀਆਂ, ਬੜੀ ਹੱਦ ਹੋ ਜਾਏਗੀ।
ਉਹਦੇ ਵਿੱਚ ਤੇ ਡਰਿੰਕਸ ਦੇ ਵਿੱਚ ਵੀ ਇੰਨਾ ਕੁਛ।
ਯਾਰ, ਮੈਂ ਤੇ ਹੈਰਾਨ ਹੋ ਗਈ ਹਾਂ ਕਸਮ ਨਾਲ।
ਯਾਰ, ਇਹੋ ਜਿਹੀ ਸ਼ਾਦੀ ਕੀਤੀ ਹੋਈ ਪੂਰੇ ਇੱਥੇ ਤੇ ਲਹਿੰਦੇ ਪੰਜਾਬ ਦੇ ਵਿੱਚ ਸਾਡੀ ਧੁੰਮ ਮੱਚ ਜਾਵੇ ਉਹਨਾਂ ਨੇ ਜਿਹੋ ਜਿਹੀ ਸ਼ਾਦੀ ਕੀਤੀ ਹੈ।
ਧੁੰਮ ਮੱਚ ਜਾਵੇ 15 1600।
1500-1600 ਰੁਪਇਆ ਤੇ ਇਹ ਤੋਂ ਘੱਟ ਬਜਟ 'ਚ ਵੀ ਹੋ ਸਕਦਾ। ਸਟਾਰਟਿੰਗ ਕਿੱਥੋਂ ਹੋ ਸਕਦੀ ਆ?
ਸਟਾਰਟਿੰਗ ਦਾ ਭਾਜੀ ਇੱਦਾਂ ਫਿਰ ਉਹ ਥੋੜ੍ਹਾ ਜਿੱਦਾਂ ਇਹ ਮੈਨੂ ਫਿਰ ਉਹ ਕਸਟਮਾਈਜ਼ ਕਰਨਾ ਪੈਂਦਾ ਵੀ ਇਸ ਹਿਸਾਬ ਨਾਲ ਕਿਹੜੀ ਚੀਜ਼ ਆ।
ਭਾਜੀ, ਇੰਨਾ ਕੁਛ ਵਾ, ਤੁਸੀਂ ਘਰ ਵੀ ਕਰਾ ਸਕਦੇ ਹੋ।
ਹੁਣ ਅਸੀਂ ਇਹਦਾ ਵਿੱਚ ਸਾਰਾ ਬ੍ਰਾਂਡਡ ਰੱਖਿਆ, ਜੇ
ਜ਼ਬਰਦਸਤ।
ਓਕੇ।
ਅਗਲਾ ਗਾਹਕ ਕਸਟਮਰ ਕਹੇ ਵੀ ਨਹੀਂ ਸਾਨੂੰ ਫਿਸ਼ ਥੋੜ੍ਹੀ 350 ਰੁਪਏ ਕਿਲੋ ਵਾਲੀ ਵੀ ਚੱਲ
ਕਿਹੜਾ ਡ੍ਰੀਮ ਵਾਲਿਆਂ ਨੇ ਬਣਾ ਕੇ ਰੱਖੋ, ਇਹਨਾਂ ਨੂੰ ਸੱਦ ਲਾਂਗੇ ਇੱਥੇ।
Dream ਵੈਡਿੰਗ ਪਲੈਨਰ
ਜਾਊਗੀ,
ਹੂੰ।
ਵਾਲਿਆਂ ਨੂੰ ਪਾਕਿਸਤਾਨੀ ਸੱਦ ਲਓ,
ਹੈ ਨਾ, ਉਹ ਮਟਨ ਰਹਿਣ ਦੋ, ਸਾਬਤੇ ਬੱਕਰੇ ਰਹਿਣ ਦੋ, ਉਹ ਚੀਜ਼ਾਂ ਉਹ ਰੇਟ ਦਾ ਹੀ ਭਾਜੀ ਘਟਣਾ। ਨਾਲੇ ਸਾਡਾ ਭਾਈ ਤਾਮ ਝਾਮ ਬਹੁਤ ਆ,
ਉਹ ਰੇਟ ਘੱਟ ਹੋ ਜਾਂਦਾ ਫਿਰ।
ਹੂੰ।
ਸਾਡਾ ਇਹ ਨਾ ਸਾਡੀ ਟੀਮ ਜ਼ਿਆਦੀ ਆ, ਤਾਂ ਵੀ ਥੋੜ੍ਹਾ ਪੈਂਦਾ। ਇਹ ਨਹੀਂ ਵੀ ਮੁੜ ਕੇ ਸਾਡੇ ਨਾਲ ਗੱਲਬਾਤ ਕਰਕੇ ਤੁਸੀਂ ਕੰਪੈਰੀਜ਼ਨ ਆਪਣੇ ਪਿੰਡ ਵਾਲੇ ਤਾਰੀ ਹਲਵਾਈ ਨਾ ਕਰੋ, ਸਾਡਾ ਉਹ ਸਿਸਟਮ ਨਹੀਂ
ਹਾਂ
ਹਾਂ, ਇਹ ਤੇ ਫਿਰ
ਹੈਗਾ।
ਹਾਂ।
ਪਤਾ ਕੀ, ਸਾਡਾ ਹੈਗਾ ਮੈਨੇਜਮੈਂਟ ਦਾ ਕੰਮ।
ਹਾਂ।
ਅਸੀਂ ਹੁਣ ਆਪ ਤਾਂ ਇੱਥੇ ਅਸੀਂ ਗੈਸਟਾਂ ਵਿੱਚ ਬੈਠੇ, ਹੁਣ ਸਾਡੀ ਨਿਗਾਹ ਰੱਖਦੇ ਆ, ਇਹ ਪੰਜ ਕੁ ਮੁੰਡੇ ਸਾਡੇ ਨਾਲ ਦੇ ਹੈਗੇ ਆ, ਤਕਰੀਬਨ 15-16 ਕੈਪਟਨਸ ਵਿੱਚ ਘੁੰਮ ਰਹੇ ਆ, ਹਨਾ।
ਹੂੰ। ਉਹ ਵਾਕੀ ਟਾਕੀ ਨੇ।
ਹਾਂ, ਕੈਪਟਨਸ ਦੇ ਉੱਪਰ ਸਾਡੇ ਆਪਣੀ ਟੀਮ ਹੈਗੀ ਆ ਤੇ ਵੇਟਰਾਂ ਦੇ ਉੱਪਰ ਕੈਪਟਨਸ ਹੈਗੇ ਆ।
ਵਧੀਆ।
ਮਤਲਬ ਅਸੀਂ ਤੁਹਾਡੀ ਫੰਕਸ਼ਨ ਮੈਨੇਜ ਕਰਕੇ ਦੇਣਾ, ਇਹ ਨਹੀਂ ਵੀ ਮਤਲਬ ਤੁਹਾਨੂੰ ਕੋਈ ਗੈਸਟ ਕਹੂਗਾ ਵੀ ਯਾਰ ਸਾਨੂੰ ਕੋਈ ਖਾਣ ਨੂੰ ਨਹੀਂ ਮਿਲਿਆ ਉੱਥੇ, ਕੋਈ ਕੋਈ ਚੀਜ਼ਾਂ ਦਾ ਟੇਸਟ ਨਹੀਂ ਸੀ, ਉਹ ਨਹੀਂ।
ਹਾਂ, ਆਪ ਭੱਜਣ ਦੀ ਲੋੜ ਨਹੀਂ। ਹਾਂ।
ਆਹ ਇਹਨੇ ਦਾ ਫਰੂਟ ਵਾਲਾ ਦੇਖ ਲਓ ਭਾਜੀ, ਆ ਚੱਲਦਾ, ਗੈਸਟ ਸਾਰੇ ਆਰਾਮ ਨਾਲ ਬੈਠੇ ਆ, ਕੋਈ ਆਉਂਦਾ ਇੱਥੇ?
ਹਾਂ।
ਨਹੀਂ ਤਾਂ ਤੁਸੀਂ ਦੇਖਿਆ ਫਰੂਟ ਵਾਲੇ ਦਾ ਕਿੱਦਾਂ ਰਸ਼ ਪਿਆ ਹੁੰਦਾ।
ਹੂੰ, ਬਿਲਕੁਲ। ਮਤਲਬ ਉਹ ਨਾ ਕਿ ਜਿਨ੍ਹਾਂ ਦਾ ਵਿਆਹ ਹੁੰਦਾ ਉਹਨਾਂ ਤੋਂ ਵਿਆਹ ਇੰਜੋਏ ਨਹੀਂ ਕਰ ਹੁੰਦਾ, ਇੱਥੇ ਤੁਸੀਂ ਕਰ ਸਕਦੇ ਹੋ ਈਜ਼ੀਲੀ, ਹੈ ਨਾ?
ਹਾਂਜੀ, ਇੱਥੇ ਨਾ ਭਾਜੀ ਅਸੀਂ ਸਪੈਸ਼ਲ ਜਿੱਦਾਂ, ਕਿਉਂਕਿ ਮਾਂ ਪਿਓ ਨੂੰ ਤਾਂ ਅਸੀਂ ਸਪੈਸ਼ਲ ਬਿਠਾ ਕੇ ਖਿਲਾਈਦਾ, ਸਪੈਸ਼ਲ ਕੁੜੀ ਦਾ ਖਿਆਲ ਰੱਖੀਦਾ ਵੀ ਉਹਨੂੰ ਜਿੱਥੇ ਵੀ ਉਹਨੇ ਰੈਡੀ ਹੋਣਾ, ਉਹਦੇ ਰੂਮ ਵਿੱਚ ਸਾਰਾ ਸਮਾਨ ਖਾਣਾ ਪੀਣ ਦਾ ਪਹੁੰਚਾਈਦਾ।
ਹਾਂ,
ਕਈ ਵਾਰੀ ਤਾਂ ਅਸੀਂ ਥੋੜ੍ਹਾ ਜਿਹਾ ਇੱਦਾਂ ਨਹੀਂ ਹੁੰਦਾ ਵੀ ਵਿਆਹ ਵਾਲੇ ਤਾਂ ਮਤਲਬ ਕੋਈ ਖਾਣ ਨੂੰ ਨਹੀਂ ਮਿਲਿਆ, ਇਕੱਲੀ
ਅੱਛਾ।
ਹਾਂ,
ਇਕੱਲੀ ਚੀਜ਼ ਉਹਨਾਂ ਨੂੰ ਵੀ ਅਸੀਂ ਪ੍ਰੋਵਾਈਡ ਕਰਾਈ ਦੀ ਉਹਨਾਂ ਦੇ ਰੂਮਸ ਵਿੱਚ। ਹਾਂਜੀ।
ਫਿਰ ਬਈ ਐਂ ਕਰੋ, ਨੰਬਰ ਕਿੰਨੇ ਦੇਣੇ ਵੀਡੀਓ ਦੇ ਉੱਤੇ, ਇੱਕ ਕਿ ਦੋ ਕਿ ਜ਼ਿਆਦਾ?
ਨਹੀਂ, ਨੰਬਰ ਤਾਂ ਇੱਕੋ ਹੀ ਆ। ਬਾਕੀ ਇਹਨਾਂ ਭਾਈ ਜਿੱਦਾਂ ਆਪਣਾ ਵੈਜ ਦਾ ਥੋੜ੍ਹਾ ਪਾਰਟ ਰਹਿ ਗਿਆ ਹੈਗਾ, ਆਪਾਂ ਜਿੱਦਾਂ 1500-1600 ਰੁਪਈਆ ਆਪਣਾ ਨੋਨ ਵੈਜ ਦੱਸਿਆ, 1200 ਰੁਪਈਆ ਆਪਾਂ ਵੈਜ ਫੰਕਸ਼ਨ ਦਾ ਚਾਰਜ ਕਰਦੇ ਹਾਂ।
ਹਾਂ, ਅੱਛਾ ਹੈਗਾ। ਅੱਛਾ ਅੱਛਾ, ਜੇ ਓਨਲੀ ਵੈਜ ਹੋਵੇ ਫਿਰ 1200 ਰੁਪਏ ਦਾ।
ਹਾਂਜੀ, ਜੇ ਸਾਰਾ ਜਿੱਦਾਂ ਨੋਨ ਵੈਜ ਨਹੀਂ ਹੁੰਦਾ। ਹਾਂਜੀ। ਤੇ ਪੈਸੇ ਦੀ ਵੀ ਕੋਈ ਟੈਨਸ਼ਨ ਨਹੀਂ, ਕਸਟਮਰ ਆਪਣੀ ਤਸੱਲੀ ਕਰਕੇ ਗੈਸਟ ਦੇ ਰਿਵਿਊ ਲੈ ਕੇ ਸਾਡਾ ਬੈਲੈਂਸ ਕਲੀਅਰ ਕਰਨ, ਠੀਕ ਹੈ ਨਾ?
ਫੇਰ ਬੈਲੈਂਸ ਕਲੀਅਰ ਕਰਨ, ਜ਼ਬਰਦਸਤ।
2-3 ਲੱਖ ਰੁਪਈਆ ਥੱਲੇ ਰੱਖ ਲੈਣ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈਗਾ। ਜੇ ਕੰਮ ਪਸੰਦ ਆਊਗਾ ਤਾਂ ਪੈਸੇ ਲੈਣ ਆਵਾਂਗੇ, ਨਹੀਂ ਪੈਸੇ ਲੈਣ ਨਹੀਂ ਜਾਵਾਂਗੇ, ਇਹ ਗਾਰੰਟੀ ਹੋਊਗੀ ਸਾਡੀ।
ਹਾਂ। ਓਏ ਜ਼ਬਰਦਸਤ ਵੀਰੇ,
ਠੀਕ ਹੈ।
ਹਾਂਜੀ
ਹੁਣ ਜੇ ਮੰਨ ਲਾ ਬਾਈ ਕਿਸੇ ਨੇ ਫੋਨ ਕਰਨਾ ਭਾਜੀ,
ਜ਼ਬਰਦਸਤ।
ਹਾਂਜੀ ਹਾਂਜੀ
ਹਨਾ, ਤੇ ਸੀਜ਼ਨ ਦੇ ਵਿੱਚ ਸੁੱਖ ਨਾਲ ਹੁਣ ਠੰਡ ਆ ਗਈ ਆ, NRIਆਂ ਦੇ ਵਿਆਹ ਵੱਧ ਜਾਣੇ ਆ, ਆਪਾਂ ਕਿੰਨੇ ਕੁ ਟਾਈਮ ਦੀ ਵੇਟਿੰਗ ਦਿੰਦੇ ਆ ਅਗਲੇ ਬੰਦੇ ਨੂੰ ਕਿ ਬਈ ਹਾਂ ਸਾਡੇ ਕੋਲ ਇੰਨਾ ਕੁ?
ਹਾਂਜੀ ਹਾਂਜੀ ਹਾਂਜੀ। ਨਹੀਂ, ਹੁਣ ਭਾਈ ਜਿੱਦਾਂ ਆਉਣਾ ਨਵੰਬਰ ਚੱਲ ਰਿਹਾ, ਸਾਡੇ ਤੋਂ ਜਿਹਨੇ ਪਿਛਲੇ ਸਾਲ ਦੇ ਸਾਡੇ ਫੰਕਸ਼ਨ ਦੇਖੇ ਆ, ਸਾਡੇ ਤੋਂ ਫਰਵਰੀ ਤੱਕ ਦੀ, ਮਾਰਚ ਤੱਕ ਦੀਆਂ ਬੁਕਿੰਗ, ਅਪ੍ਰੈਲ ਤੱਕ ਦੀਆਂ ਬੁਕਿੰਗ ਹੈਗੀਆਂ ਆ।
ਹੂੰ ਹੂੰ ਆਲਰੇਡੀ ਬੁਕਿੰਗ ਹੈ। ਵਧੀਆ।
ਹੁਣ ਇਹ ਜਿੱਦਾਂ ਵਿੱਚੋਂ ਫਰੀ ਰਹਿਣੀ, ਇੱਕ ਦੋ ਫੰਕਸ਼ਨ ਡੇਲੀ ਕਰਦੇ, ਇਹ ਨਹੀਂ ਵੀ ਜ਼ਿਆਦਾ ਪਾਸੇ ਪੈਰ ਪਸਾਰ ਲਈਏ, ਹੈ ਨਾ?
ਹੂੰ,
ਉਹ ਸਿਸਟਮ ਨਹੀਂ ਹੈਗਾ ਸਾਡਾ। ਕੰਮ ਲਿਮਟਿਡ ਕਰਨਾ ਹੈ, ਕਰਨਾ ਸਟੈਂਡਰਡ ਹੈ। ਇਹ ਨਹੀਂ ਵੀ ਮਤਲਬ ਕਿ ਵੀ ਸਾਰੇ ਪਾਸੇ ਭੱਜ ਦੌੜ ਪਈ ਰਵੇ, ਇੱਦਾਂ ਨਹੀਂ।
ਵਧੀਆ। ਇੰਸਟਾਗ੍ਰਾਮ ਆਈਡੀ ਹੈਗੀ ਆ ਬਾਈ ਦੀ?
ਹਾਂਜੀ ਭਾਜੀ, ਹਾਂਜੀ।
ਇੰਸਟਾਗ੍ਰਾਮ ਆਈਡੀ ਇੱਥੇ, ਨੰਬਰ ਇੱਥੇ, ਭਾਜੀ ਇੱਥੇ। ਅਸੀਂ ਚੱਲੀਏ ਤੇ ਬਾਕੀ ਆਸ ਕਰਦੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ, ਤੁਹਾਡੇ ਕੰਮ ਆਊ।
ਤੇ ਅਸੀਂ ਇੱਥੇ
ਇਹ ਨਹੀਂ।
ਓਏ ਜ਼ਬਰਦਸਤ, ਜ਼ਬਰਦਸਤ।
ਆ ਲਓ, ਅਸੀਂ ਇੱਥੇ ਤੇ ਸ਼ਾਦੀ ਉੱਥੇ।
ਮੈਂ ਤੇ ਸ਼ੌਕ ਹੀ ਹੋ ਗਈ ਹਾਂ ਪ੍ਰਾਈਸ ਸੁਣ ਕੇ। ਹਾਏ, ਬਹੁਤ ਨਾਰਮਲ ਪ੍ਰਾਈਸ ਹੈ ਯਾਰ,
ਬਹੁਤ ਨਾਰਮਲ ਪ੍ਰਾਈਸ 1500-1600 ਦੇ ਵਿੱਚ ਪਰ
ਬਹੁਤ।
1500 ਰੁਪਏ ਪਰ ਹੈਡ ਕੁਝ ਵੀ
ਹੈਡ।
ਯਾਰ, ਤੁਸੀਂ
ਨਹੀਂ ਹੈ।
ਕੁਛ ਵੀ ਨਹੀਂ ਆ।
ਚਲੋ ਆਪਣੇ ਹਿਸਾਬ ਦਾ ਵੀ ਲਾਓ, ਆਪਣੇ ਪਾਕਿਸਤਾਨ ਚ ਲਓ 4000 ਲਾ ਲਓ।
4000 ਚ ਵੀ ਯਾਰ ਸਹੀ ਆ।
ਯਾਰ ਪਤਾ ਨਹੀਂ ਮੈਨੂੰ ਕਿਉਂ ਇੰਜ ਲੱਗ ਰਿਹਾ ਕਿ ਜਿਵੇਂ ਉਹ ਕਹਿ ਰਹੇ ਨੇ ਕਿ ਕੁੜੀ ਵਾਲਿਆਂ ਦੇ, ਮੈਨੂੰ ਲੱਗਦਾ ਕਿ ਆ ਕੁੜੀ ਤੇ ਮੁੰਡੇ ਵਾਲੇ ਮਿਲ ਕੇ ਨਹੀਂ ਕਰਦੇ ਜਿਵੇਂ।
ਖਰਚਾ ਨਹੀਂ ਨਹੀਂ।
ਹਾਂ, ਇੱਕ ਹੀ ਵੈਡਿੰਗ ਨਹੀਂ ਨਹੀਂ ਕਿ ਖਰਚਾ ਨਹੀਂ, ਕਿ ਇੱਕ ਹੀ ਵੈਡਿੰਗ ਪਲੈਨਰ ਵਾਲੇ ਨੂੰ ਆਖਿਆ ਹੁੰਦਾ, ਅਗਲੇ ਦਿਨ ਉਹ ਵਲੀਮਾ ਵੀ ਉਹਨਾਂ ਦਾ ਉਸੇ ਜਗ੍ਹਾ ਤੇ ਅਰੇਂਜਮੈਂਟ ਕਰਵਾਉਂਦੇ ਨੇ।
ਨਹੀਂ ਨਹੀਂ। ਹਾਂ, ਇੰਝ ਹੋ ਸਕਦਾ ਹੈ, ਇੰਝ ਹੋ ਸਕਦਾ ਹੈ,
ਪੂਰੀ ਪਲੈਨਰ ਉਹਨਾਂ ਦੀ ਇੱਕ ਹੀ ਵੈਡਿੰਗ ਪਲੈਨਰ ਹੁੰਦਾ ਉਹਨਾਂ ਦਾ।
ਇੰਝ ਹੋ ਸਕਦਾ ਹੈ।
ਹਾਂ, ਇਹ ਆਪਾਂ ਉਹ ਇੱਕ ਨਾ ਡਿਸਟੈਂਸ ਜਿਹੜੀ ਹੁੰਦੀਆਂ ਵਾ ਸ਼ਾਦੀਆਂ ਉਹਨਾਂ ਦੇ।
ਹਾਂ ਹਾਂ, ਆ ਨਹੀਂ ਕਿ ਕੁੜੀ ਵਾਲਿਆਂ ਨੇ ਬਰਾਤ ਇੱਥੇ ਬੁਲਾ ਲਈ ਹੈ ਤੇ ਮੁੰਡੇ ਵਾਲੇ ਕੱਲ ਨੂੰ ਵਲੀਮਾ ਜਾ ਕੇ ਫਸਲਾਂ 'ਚ ਕਰ ਲੈਣ, ਨਹੀਂ।
ਹਾਂ
ਉਹਨਾਂ ਨੇ ਮੈਨੂੰ ਲੱਗਦਾ ਐ ਸਿਰਫ ਵੈਡਿੰਗ ਪਲੈਨਰ ਵਾਲੇ ਦੇ ਨਾਲ ਹੀ ਉਹਨਾਂ ਦਾ ਹੁੰਦਾ ਹੈ ਕਿ ਮੁੰਡੇ ਵਾਲਿਆਂ ਨੇ ਇੱਥੇ ਕਰਨਾ ਤੇ ਕੁੜੀ ਵਾਲਿਆਂ ਨੇ ਵੀ ਇੱਥੇ ਹੀ ਕਰਨਾ।
ਹਾਂ, ਇੰਝ ਇੰਝ
ਹਾਂ, ਮੇ ਬੀ ਇਵੇਂ
ਹਾਂ, ਇੰਜ ਹੁੰਦਾ ਮੈਨੂੰ ਲੱਗਦਾ ਇਹਨਾਂ
ਹੋ ਸਕਦਾ ਹੈ।
ਹਾਂ, ਕਿਉਂਕਿ ਉਦੋਂ ਤੱਕ ਰੁਖਸਤੀ ਤੱਕ ਤੇ ਕੁੜੀ ਵਾਲਿਆਂ ਦਾ ਸਾਰਾ ਖਰਚਾ,
ਦਾ। ਹਾਂ, ਅੱਗੋਂ
ਹਮ
ਅੱਗੋਂ ਸਾਰਾ ਫਿਰ।
ਵਲੀਮੇ ਵਾਲੇ ਦਿਨ ਮੁੰਡੇ ਵਾਲਿਆਂ ਨੇ ਕਰਨਾ ਹੈ। ਤੇ ਉਹਨੇ ਆਖਿਆ ਨਹੀਂ ਕਿ ਅਸੀਂ ਕੁੜੀ ਦੇ ਮਾਪਿਓ ਨੂੰ ਤੇ ਮੁੰਡੇ ਦੇ ਮਾਪਿਓ ਨੂੰ ਦੋਨਾਂ ਨੂੰ ਅਸੀਂ ਸਪੈਸ਼ਲ ਪ੍ਰੋਟੋਕੋਲ ਦੇਈਦਾ ਇੱਥੇ, ਕਿ
ਹਮ ਹਮ
ਹਮ
ਅਸੀਂ ਇੱਕ ਇੱਕ ਚੀਜ਼ ਆਪ ਜਾ ਕੇ ਉਹਨਾਂ ਨੂੰ ਸਰਵ ਕਰੀਦੀ, ਪੁੱਛੀਦਾ ਕਿ ਫਿਰ ਉਹਨਾਂ ਨੂੰ ਅਸੀਂ ਆਖੀਦਾ ਕਿ ਆਪਣੇ ਮਹਿਮਾਨਾਂ ਕੋਲੋਂ ਰਿਵਿਊਜ਼ ਲੈ ਕੇ ਫਿਰ ਸਾਨੂੰ
ਸਰਵ ਕਰੀ ਦੀ ਆ। ਹਾਂ
ਹਮ।
ਪੇਮੈਂਟ ਕਰਨਾ।
ਯਾਰ, ਉਹਨਾਂ ਨੇ ਸਪੈਸ਼ਲ ਉੱਥੇ ਇੱਕ ਮਤਲਬ ਮੈਨੇਜ ਕਰਨ ਵਾਸਤੇ ਕਿੰਨਾ
ਹਾਂ,
ਕੈਪਟਨਸ ਰੱਖੇ ਹੋਏ ਨੇ।
ਮਤਲਬ ਰੱਖੇ ਹੋਏ ਨੇ, ਉਹ ਵੀ 3 ਪੀਸ ਪਾ ਕੇ ਕਿੰਨਾ ਵੈਲ ਸੈਟਲ ਹੋ ਕੇ
ਕੈਪਟਨਸ ਰੱਖੇ ਹੋਏ ਨੇ ਉਹਨਾਂ ਨੇ ਮਾਸ਼ਾਅੱਲਾ। 3 ਪੀਸ ਪਾ ਕੇ ਉਹਨਾਂ ਦੇ ਕੋਲ ਵਾਇਰਲੈਸ ਨੇ, ਇੱਕ ਇੱਕ ਦੂਸਰੇ ਨਾਲ ਉਹ ਦੂਸਰੇ
ਹਮ।
ਰਾਬਤੇ ਚ ਵਾ।
ਨੂੰ ਕੰਟੈਕਟ ਕਰ ਰਹੇ, ਉਸ ਟੇਬਲ ਤੇ ਦੇਖੋ, ਉਸ ਟੇਬਲ ਤੇ ਦੇਖੋ, ਬਹੁਤ ਜ਼ਬਰਦਸਤ।
ਹਾਂ, ਜ਼ਾਹਿਰ ਹੈ ਉਹਨਾਂ ਨੇ ਆਪਸ ਚ ਕਨੈਕਟ ਤੇ ਰਹਿਣਾ ਨਾ, ਕਿਉਂਕਿ
ਫਿਰ
ਹਾਂ,
ਇੰਨੇ ਇੰਨੇ ਦੂਰ ਸਟਾਲਸ ਨੇ ਜਾਂ ਪੂਰਾ ਹੋਟਲ ਆ।
ਹਾਂ, ਫਿਰ ਤੁਸੀਂ ਆ ਦੇਖੋ, ਹਰ ਚੀਜ਼, ਹਰ ਚੀਜ਼, ਮੈਨੂੰ ਨਹੀਂ ਲੱਗਦਾ ਕਿ ਇਸ ਵੈਡਿੰਗ ਦੇ ਵਿੱਚ ਕੋਈ ਚੀਜ਼ ਨਾ ਹੋਏਗੀ।
ਹਰ ਚੀਜ਼ ਕਿ ਦੁਨੀਆ ਦੀ ਕੋਈ ਵੀ ਚੀਜ਼ ਇੱਥੇ ਨਾ ਹੋਵੇ। ਹਾਂ,
ਵੈਜ ਨੋਨ ਵੈਜ ਦੋਨੋਂ ਚ ਹਰ ਤਰ੍ਹਾਂ ਦੀ, ਤਰ੍ਹਾਂ ਦੀ ਵੈਰਾਈਟੀ।
ਬਿਲਕੁਲ। ਯਾਰ, ਮਜ਼ਾ ਆ ਗਿਆ ਸ਼ਾਦੀ ਦੇਖ।
ਮੈਂ ਤੇ ਸ਼ਾਦੀ ਵੇਖੋ, ਮੈਂ ਖਰਚਾ ਵੀ ਮੈਨੂੰ ਖਰਚੇ ਵਾਲੀ ਵੀਡੀਓ ਦਾ ਬਹੁਤ ਸ਼ੌਕ ਸੀ। ਮੈਂ ਕਹਿੰਦੀ ਤੁਹਾਨੂੰ ਖਰਚਾ ਪਤਾ ਲੱਗੇ ਕਿੰਨਾ ਕੁ ਖਰਚਾ ਹੁੰਦਾ।
ਬਹੁਤ ਮੁਨਾਸਿਬ ਖਰਚਾ ਹੈ।
ਅਸੀਂ ਆਪਣੇ ਜ਼ਿਹਨ 'ਚ ਬਣਾ ਕੇ ਰੱਖੇ ਹੋਏ ਆ ਕਿ ਪਤਾ ਨਹੀਂ ਹੋਈ ਇੱਥੇ
ਯਾਰ, ਵੈਸੇ ਮੈਂ
ਇਹ
ਤੇ ਕੋਈ 50 ਲੱਖ 60 ਲੱਖ ਰੁਪਇਆ ਲੱਗ
ਸੱਚੀ ਗੱਲ ਦੱਸਾਂ,
ਡ੍ਰੀਮ
ਜਾਂਦਾ।
ਮੇਰਾ ਦਿਮਾਗ ਘੁੰਮ ਗਿਆ ਥੋੜੀ ਦੇਰ,
Dream wedding
dream planners ਵਾਲੇ,
ਚੱਕਰ ਆਉਣ ਲੱਗ ਗਏ।
planner, dream wedding planners ਵਾਲੇ।
ਉਹਨਾਂ ਨੂੰ ਫੋਨ ਕਰਾਂ ਫਿਰ ਹੁਣੀ ਤੋਂ ਬੁੱਕ ਕਰ ਲਈਏ।
ਹਾਂ, ਨੰਬਰ ਹੁਣੇ ਤੋਂ ਹੀ ਬੁੱਕ ਕਰ ਲਈ।
ਬੁੱਕ ਕਰ ਲਈਏ, ਹਾਂ।
ਅੱਛਾ, ਬਾਅਦ ਚ ਪਤਾ ਨਹੀਂ ਲੱਭਣਾ ਕਿ ਨਹੀਂ ਲੱਭਣਾ।
ਮੈਂ ਆਪਣੀ
ਬਹਰਹਾਲ ਜੀ, ਬਹੁਤ ਮਜ਼ੇ ਦੀ ਵੈਡਿੰਗ ਸੀ ਔਰ ਇੰਨੀ ਡਿਲੀਸ਼ੀਅਸ ਵੈਡਿੰਗ ਲੱਗਣ ਡਈ ਸੀ।
ਹਾਂ, ਬਹੁਤ ਮਜ਼ੇਦਾਰ ਵੈਡਿੰਗ ਸੀ ਔਰ ਇੱਕ ਇੱਕ ਚੀਜ਼ ਉਹਨਾਂ ਨੇ ਡਿਲੀਟ ਉਹ ਦੱਸੀ ਹੈ ਡਿਟੇਲ ਦੇ ਨਾਲ। ਮੈਨੂੰ ਲੱਗਦਾ ਐਸ ਭਾਈ ਨੇ ਨਾ ਆਪਣਾ ਵਲੌਗ ਬਣਾਇਆ ਐਸ ਵੈਡਿੰਗ ਪਲਾਨਰ ਵਾਲੇ ਦਾ ਉੱਤੇ ਪੂਰਾ, ਲੇਕਿਨ ਬਹੁਤ ਅੱਛਾ ਉਹਨਾਂ ਨੇ ਨਾ ਇੱਕ ਇੱਕ
ਡਿਟੇਲ ਦੇ ਨਾਲ। ਹਾਂਜੀ,
ਇਹ
ਬਿਲਕੁਲ ਬਿਲਕੁਲ।
ਚੀਜ਼
ਹੈ ਜੀ I
I
detail ਦੱਸੀ।
am hero.
am hero channel ਦਾ ਨਾਮ ਆ।
I am ਹੀਰੋ ਚੈਨਲ ਭਾਈ ਦਾ ਨਾਮ, ਭਾਈ ਦੇ ਚੈਨਲ ਦਾ ਨਾਮ ਹੈ।
ਅੱਛਾ,
ਚਲੋ ਜੀ, ਜ਼ਿਆਦਾ ਤੋਂ ਜ਼ਿਆਦਾ ਦਬਾ ਕੇ ਸਪੋਰਟ ਕਰੋ ਇਹਨਾਂ ਨੂੰ,
ਹਾਂ, I am.
ਓ
ਬਿਲਕੁਲ, ਹੋਰ ਵੀ ਚੀਜ਼ਾਂ ਵਿਖਾਉਂਦੇ, ਇਹਨਾਂ ਦਾ
ਬਹੁਤ ਵਧੀਆ ਲੱਗਿਆ।
ਹਾਂ,
ਚੈਨਲ
ਹਾਂ,
ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰ ਲਓ, ਹੋਰ ਵੀ ਚੀਜ਼ਾਂ ਵਿਖਾਉਂਦੇ ਨੇ ਭਾਈ ਨੇ,
ਸਬਸਕ੍ਰਾਈਬ ਕਰ ਲੈਂਦੇ ਆਪਾਂ।
ਪੰਜਾਬ ਤੋਂ ਰਿਲੇਟਡ ਸਾਨੂੰ ਜਿਹੜਾ
ਬਹੁਤ ਅੱਛਾ ਵਿਖਾਇਆ।
ਹਾਂ,
ਵੀ ਚੈਨਲ ਲੱਭੇਗਾ, ਅਸੀਂ ਫੜ ਲੈਣਾ ਹੈ।
ਹਾਂ, ਅਸੀਂ ਫੜ ਲੈਣਾ ਤੇ ਜੀ ਵੀ
ਬਿਲਕੁਲ।
ਬਾਕੀ ਜੀ ਮਿਲਦੇ ਆ ਨੈਕਸਟ ਵੀਡੀਓ 'ਚ।
ਬਹੁਤ ਅੱਛਾ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਕਲਾਸ ਚ ਰੱਖੇ।